ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਦਿਨ ਕੀ ਪਿੱਤੂ ਅੱਜ ਮੰਗਲਵਾਰ ਦਿਨ ਆ ਜੀ, ਮੰਗਲਵਾਰ। ਤੇ ਜਸ਼ਨ ਅੱਜ ਘਰੇ ਰਹਿ ਗਿਆ ਹਨਾ, ਉਹ ਥੋੜਾ ਜਿਹਾ ਛਿੱਕਾਂ ਲੱਗ ਗਈਆਂ ਬਸ ਮੇਰੇ ਨਾਲ ਹੀ। ਰਾਤ ਉਹਨੇ ਮੇਰਾ ਜੂਠਾ ਪਾਣੀ ਪੀ ਲਿਆ
ਉਹ ਸੀ ਆ
ਤੇ ਮੇਰਾ ਜੂਠਾ ਪਾਣੀ ਪੀ ਲਿਆ ਜਦੋਂ, ਤੇ ਬਸ ਸਵੇਰੇ ਕਹਿੰਦੀ ਮੰਮੀ ਮੈਨੂੰ ਤਾਂ ਆਪ ਛਿੱਕਾਂ ਲੱਗ ਗਈਆਂ। ਕੁਛ ਨਾਲ ਪੈਂਦੀ ਨਾ ਭਾਫ ਵਗੈਰਾ ਹੋ ਜਾਂਦੀ ਹੈ ਨਾ, ਵੀ ਜਦੋਂ ਭਾਫ ਲੈਂਦਾ ਬੱਚਾ ਉਹ ਨਾਲ ਦੀ ਨਾਲ ਹੀ ਛਿੱਕਾਂ ਲੱਗ ਜਾਂਦੀਆਂ ਬੱਚੇ ਨੂੰ ਹਨਾ। ਇਹ ਹੋ ਹੀ ਜਾਂਦਾ ਵੀ ਇਹ ਖੰਘ ਜ਼ੁਕਾਮ ਹੈ ਜੋ ਭਾਫ ਤੋਂ ਹੀ ਬਣਦਾ। ਤੇ ਤਾਂ ਕਰਕੇ ਜਸ਼ਨ ਘਰੇ ਰਹਿ ਪਿਆ ਤੇ ਪੀਤੂ ਨੂੰ ਆਪਾਂ ਛੱਡ ਕੇ ਆਉਂਦੇ ਹਾਂ ਸਕੂਲ। ਤੇ ਇਹ ਨਾ ਮਤਲਬ ਸਕੂਟਰੀ ਤੇ ਨਹੀਂ ਬਹਿੰਦੀ ਅੱਜ ਕਿਉਂਕਿ ਸਕਲਟ ਪਾਈ ਹੈ। ਇਹਨੂੰ ਇਹ ਜ਼ਿਆਦਾ ਵਹਿਮ ਹੁੰਦਾ ਵੀ ਮੰਮਾ ਸਕਲਟ ਪਾਏ ਬਾਅਦ ਮੇਰੀਆਂ ਲੱਤਾਂ ਦਿਖਦੀਆਂ ਨਾ, ਜਦੋਂ ਸਕੂਟਰੀ ਤੇ ਦੋਨੇ ਪਾਸੇ ਬੱਚਾ ਲੱਤਾਂ ਕਰਕੇ ਬਹਿੰਦਾ। ਤੇ ਇੱਕ ਤਾਂ ਇਹ ਚੀਜ਼ ਦਾ ਵਹਿਮ ਬਹੁਤ ਜ਼ਿਆਦਾ ਕਰਦੇ ਜਵਾਕ। ਤੇ ਬਸ ਜੀ ਆਪਾਂ ਸਕੂਲ ਦੇ ਕੋਲੇ ਪਹੁੰਚ ਗਏ ਤੇ ਕੱਪੜੇ ਮੈਂ ਪਾਇਆ ਹੀ ਸੀਗੀ ਮਸ਼ੀਨ 'ਚ,
ਉੱਤੇ ਆ ਕੇ ਉੱਤੇ ਆ ਕੇ ਡਰਾਉਣੀਆਂ ਮੈਨੂੰ ਦੇਖੀ ਜਾਂਦੀਆਂ ਉੱਥੇ ਖੜ ਕੇ ਵੀ ਕਦੋਂ ਖਾਊਗੀ।
ਤੇ ਕੱਪੜੇ ਪਾਏ ਹੀ ਸੀ ਮੈਂ ਮਸ਼ੀਨ 'ਚ ਤੇ ਕੰਮ ਪਏ ਆ ਜਾਂ ਕੁਛ ਝਾੜੂ ਕੱਢਿਆ ਹੀ ਸੀਗੀ, ਪਰੇ ਪਰੇ ਕੱਢਤਾ ਸੀ ਡੱਗੀ ਕੋਲੇ ਸਾਰਾ। ਉਰਲਾ ਵਿਹੜਾ ਰਹਿੰਦਾ, ਉੱਥੇ ਵੀ ਮਾਰੂੰਗੀ ਬੋਕਰ, ਕਿਉਂਕਿ ਕੱਲ ਮੀਂਹ ਦਾ ਕਰਕੇ ਬੋਕਰ ਵੱਜੀ ਨਹੀਂ। ਕੱਪੜੇ ਕਾਫੀ ਹੋਏ ਪਏ ਆ ਕੱਲ, ਕੁਛ ਬਸ ਬੱਚਿਆਂ ਬੱਚਿਆਂ ਦੇ ਧੋਤੇ। ਤੇ ਲਓ ਜੀ ਟਾਈਮ ਹੋ ਗਿਆ ਜੀ 5:30 ਤੇ ਆਪਾਂ ਲੱਗ ਗਏ ਬਰਤਨ ਵਗੈਰਾ ਸਾਫ਼ ਕਰਨ। ਤੇ ਕੱਪੜੇ ਦੇ ਮੈਂ ਤੈਅ ਲਾਤੀ, ਅੱਜ ਤਾਂ ਇੰਨੇ ਕੁ ਜ਼ਿਆਦਾ ਕੱਪੜੇ ਸੀਗੇ, ਦੋ ਤਾਰਾਂ ਭਰ ਗਈਆਂ ਹਨਾ, ਕਿਉਂਕਿ ਕੁਛ ਤਾਂ ਕੱਲ ਨਹੀਂ ਧੋਤੇ, ਕੱਲ ਕਣੀਆਂ ਸਾਰਾ ਦਿਨ ਆਈ ਗਈਆਂ। ਫਿਰ ਮੈਂ ਕਿਹਾ ਧੋ ਤਾਂ ਦੇਊਂਗੀ ਹਨਾ, ਫਿਰ ਅੰਦਰ ਬਾਹਰ ਸੁੱਟਣੇ ਕੱਪੜੇ, ਫਿਰ ਉਹ ਗੱਲ ਨਹੀਂ ਬਣਦੀ, ਮੱਧੇ ਜਾਂਦੇ ਆ। ਕੁਛ ਨਾ ਮਤਲਬ ਜਵਾਕਾਂ ਦੇ ਤੌਲੀਏ ਹੋ ਰਹੇ ਸੀ ਧੋਣ ਵਾਲੇ, ਮੇਰਾ ਤੌਲੀਆ ਧੋਣ ਵਾਲਾ ਸੀਗਾ, ਫਿਰ ਤੌਲੀਏ ਧੋਤੇ ਤਿੰਨੇ। ਤੇ ਕੱਪੜੇ ਵੀ ਜਮਾ A to Z, ਚਾਦਰ ਲਾਈ ਸੀ ਜਿਹੜੀ ਉਹ ਧੋ ਕੇ ਰੱਖੀ ਅੱਜ ਹਨਾ। ਹੁਣ ਆਪਦਾ ਤੈਅ ਲਾ ਕੇ ਜਮਾ ਸਾਂਭਾ ਸੰਭਾਈ ਕੱਪੜਿਆਂ ਦੀ ਤਾਂ ਹੋਊਗੀ। ਤੇ ਹੁਣ ਆਪਣੇ ਜਸ਼ਨ ਨੂੰ ਲੱਗ ਰਹੀ ਹੈ ਭੁੱਖ ਬਹੁਤ ਜ਼ਿਆਦਾ। ਤੇ ਆਪਾਂ ਹੁਣ ਨਾ ਮਤਲਬ ਮੈਨੂੰ ਪੁੱਛ ਰਹੀ ਵੀ ਸਬਜ਼ੀ ਕਾਹਦੀ ਬਣਾਵਾਂ, ਦਲੇ ਛੋਲੇ ਬਣਾਵਾਂ ਜਾਂ ਉਹ ਫਲ ਪਈਆਂ ਦੂਜੀਆਂ ਤੋਰੀਆਂ ਪੰਗਾ ਕਿ ਫਰਿੱਜ 'ਚ ਧਰ ਦਈਏ ਤੋਰੀਆਂ?
ਕੁਛ ਵੀ ਬਣਾ ਲਓ।
ਸੇਵੀਆਂ ਖਾ ਲੇਗਾ?
ਹਰ
ਉਹ ਮੁੰਡਾ ਸੇਵੀਆਂ ਦੇ ਨਾਂ ਤੇ ਐਂ ਬੋਲਦਾ, ਇੰਨੀ ਸਪੀਡ।
ਯੈਸ।
4G network ਆ ਜਾਂਦਾ ਸੇਵੀਆਂ ਦੇ।
ਨਹੀਂ, 5G।
4G ਕਿ 5G?
5G।
Okay okay okay. ਤੇ ਜਸ਼ਨ ਨੂੰ ਬਣਾ ਕੇ ਦੇਵਾਂਗੇ ਸੇਵੀਆਂ, ਉਹ ਤਾਂ ਅਸੀਂ ਵੀ ਖਾ ਲਾਂਗੇ ਨਾ, ਸਾਰੇ ਹੀ ਖਾ ਲਾਂਗੇ ਸੇਵੀਆਂ।
ਵਾਧੂ ਬਣਾਈ।
ਵੱਧ ਬਣਾਵਾਂਗੇ ਕੇਰਾਂ ਹੀ ਐਂ ਲੱਗਦਾ ਵੀ ਹੁਣ ਭੁੱਖ ਲੱਗ ਰਹੀ ਹੈ ਵੱਧ ਬਣਾਈ, ਮੁੜ ਕੇ ਬਾਟੀ ਖਾ ਕੇ ਐਂ ਹੋ ਜਾਂਦਾ ਹੈਗਾ ਵੀ ਬਸ ਕੁਛ ਹੋਰ ਨਾ ਖਾਈਏ ਹਨਾ।
ਹੂੰ।
ਤੇ ਜਸ਼ਨ ਨੂੰ ਬਣਾ ਕੇ ਦਿੰਦੇ ਆਪਾਂ ਸੇਵੀਆਂ।
ਇੱਕ ਤਾਂ ਨਾ ਜਵਾਕ ਦੇ ਕੀ ਕਰਾਂ ਮੈਂ ਹਨਾ, ਵੀ ਮਤਲਬ ਐਂ ਕਹਿੰਦੇ ਭੁੱਖ ਲੱਗਦੀ ਹੈ, ਭੁੱਖ। ਇਸ ਵੇਲੇ 5:30, ਨਾਲੇ ਇਹਨੇ ਜਸ਼ਨ ਨੇ 2 ਵਜੇ ਰੋਟੀ ਖਾਧੀ, 2 ਪਰੌਂਠੇ ਲਾ ਕੇ ਦਿੱਤੇ ਇਹਨੂੰ ਮੈਂ, ਚਾਹ ਦਾ ਗਲਾਸ ਪੀਤਾ ਅੱਧਾ, ਫਿਰ ਵੀ ਐਂ ਆਖ ਦਿੰਦੇ ਭੁੱਖ ਲੱਗੀ ਹੈ। ਵੀ ਇਹਦਾ ਕੀ ਹੱਲ ਕਰਾਂ ਮੈਂ? ਕਿ ਕੁਛ ਗੁਲਗੁਲੇ ਵਗੈਰਾ ਪਕਾ ਕੇ ਦੇਵਾਂ ਇਹਨਾਂ ਨੂੰ, ਖਾ ਲੈਣਗੇ ਤਾਂ। ਖਾ ਲੇਗਾ ਗੁਲਗੁਲੇ?
ਹੋਰ।
ਗੁਲਗੁਲੇ ਬਣਾ ਲੈਣੇ ਫਿਰ, ਹੋਰ ਕੀ ਹੈ।
ਹੋਰ। ਹੋਰ 5G 5G
ਫਿਰ ਸਾਰੇ ਐ ਬਲੌਗ 'ਚ ਐਂ ਆਖਣਗੇ ਹਨਾ ਵੀ ਫੁੱਫੜ ਮੁੱਕਿਆ ਸੀ, ਤੁਸੀਂ ਗੁਲਗੁਲੇ ਬਣਾ ਲਏ। ਹੁਣ ਖਾਣ ਵਾਸਤੇ ਹਨਾ ਜਵਾਕ ਸਾਰਾ ਦਿਨ ਰੋਟੀ ਰੋਟੀ ਕਰੀ ਜਾਂਦੇ ਹਾਂ।
5G। ਮੰਮੀ, 5G ਦੀ ਸਪੀਡ ਪਤਾ ਕਿਵੇਂ ਹੈ? ਦੱਸਾਂ? ਹੋਰ ਹੋਰ।
ਹੁਣ ਮੈਂ ਦੇਖਦੀ, ਇੱਕ ਤਾਂ ਮੇਰਾ ਨਾ ਹਾਸੀ ਨਾਲ ਮੂੰਹ ਨਹੀਂ ਮਿਚ ਰਿਹਾ, ਇੱਕ ਤਾਂ ਮੈਨੂੰ ਇਹਦੀ ਜਸ਼ਨ ਦੀਆਂ ਗੱਲਾਂ ਤੋਂ ਬੜੀ ਹਾਸੀ ਆਉਂਦੀ ਹੈ। ਵੀ ਚੱਲ ਆਪਾਂ ਸਾਰੇ ਆਪਣੇ ਹਨਾ YouTube family ਨੂੰ ਪੁੱਛ ਲੈਂਦੇ ਤੇ ਵੀ ਆਪਾਂ ਜਸ਼ਨ ਵਾਸਤੇ ਜੇ ਗੁਲਗੁਲੇ ਬਣਾ ਦਈਏ ਹਨਾ, ਵੀ ਚਲੋ ਸਕੂਲੋਂ ਆ ਕੇ ਚਲੋ ਰੋਟੀ ਖਾ ਲਿਆ ਕਰਨਗੇ ਇੱਕ ਵਾਰੀ, ਤੇ ਫਿਰ ਇਹ ਤੋਂ ਬਾਅਦ ਵੀ ਜਿਵੇਂ ਕਿ ਇਹਨੂੰ ਨਾ ਮਤਲਬ 4:30 5 ਵਜੇ ਭੁੱਖ ਲੱਗਦੀ ਟਿਊਸ਼ਨੋਂ ਆ ਕੇ, ਤੇ ਇੱਕ ਇਹਨਾਂ ਨੇ ਟਿਊਸ਼ਨ ਲਾਤਾ ਅੱਜ।
ਹੁੰਦਾ।
ਕੱਲ੍ਹ ਇਹਦੀ ਮੈਡਮ ਦਾ ਫੋਨ ਆਇਆ ਸੀ, ਰਮਨਦੀਪ ਮੈਡਮ ਦਾ, ਸਬਸਕ੍ਰਾਈਬਰ ਵੀ ਆ ਉਹ ਆਪਣੇ, ਤੇ ਮੈਡਮ ਦਾ ਫੋਨ ਆਇਆ, ਉਹ ਮੈਨੂੰ ਕਹਿੰਦੇ ਵੀ ਜਸ਼ਨ ਨੂੰ ਟਿਊਸ਼ਨ ਲਾ ਦਿਓ ਮੇਰੇ ਕੋਲੇ। ਮੈਂ ਕਿਹਾ ਵੀ ਮੈਂ ਲਾ ਦਿੰਦੀ ਹਾਂ ਹਨਾ, ਤੇ ਮੈਂ ਕਿਹਾ ਫਿਰ ਕੱਲ੍ਹ ਤੋਂ ਆ ਜੂਗੀ। ਤੇ ਅੱਜ ਆਪਣਾ ਜਸ਼ਨ ਟਿਊਸ਼ਨ ਵੀ ਗਿਆ ਸੀ ਪਹਿਲੇ ਦਿਨ, ਤੇ ਬਸ ਆਪਾਂ ਮਹੀਨਾ ਲਾ ਲਾਂਗੇ ਹਨਾ, ਮਤਲਬ ਅਗਲੇ ਮਹੀਨੇ ਤੁਹਾਡੇ ਪੇਪਰ ਹੈ।
ਹੂੰ ਹੂੰ 9ਵੇਂ ਮਹੀਨੇ ਦੀ 8 ਤਰੀਕ ਨੂੰ।
ਹਾਂ ਬਸ।
ਮੰਮੀ, ਮੈਂ ਆਪਦੇ ਜਨਮ ਦਿਨ ਤੇ ਛੁੱਟੀ ਮਾਰਾਂ ਕਿ ਨਾ?
ਛੁੱਟੀ ਕਦੋਂ ਮਾਰਨੀ ਪੁੱਤ? ਬੱਚਿਆਂ ਨੂੰ ਸਕੂਲ 'ਚ ਟੋਫੀਆਂ ਲੈ ਜੀ, ਟੀਚਰਾਂ ਵਾਸਤੇ ਲੈ ਜੀ ਟੋਫੀਆਂ, ਵੰਡਿਆ ਸਵੇਰੇ।
ਦੋ ਪੈਕੇਟ ਲੈ ਕੇ ਜਾਊਂ ਮੈਂ।
ਦੋ ਲੈ ਜੀ, ਦੋ ਲੈ ਜੀ।
ਪੰਜਾਹ ਪੰਜਾਹ ਵਾਲੇ।
ਕੋਈ ਨਹੀਂ, ਜਿੰਨੇ ਜੋਗੀ ਹੈਗੀ ਉਹਨਾਂ ਦਾ ਕਰੂੰਗੀ ਪੁੱਤ, ਕੁਛ ਮਰਜ਼ੀ ਹੋਵੇ। ਤੇ ਆਏ ਨਾ ਵੀ ਸਵੇਰੇ ਸਕੂਲ 'ਚ ਨਾਲੇ ਤਾਂ ਬੱਚਿਆਂ ਕੋਲੇ ਜਾ ਵੜੀ, ਨਾਲੇ ਪੜ੍ਹਾਈ ਨਾ ਮਿਸ ਕਰੀਆਂ ਆਪਦੀ। ਤੇ ਗੁਰਦੁਆਰਾ ਸਾਹਿਬ ਤਾਂ ਆਪਾਂ ਜਾਂਦੇ ਹੀ ਹੁੰਦੇ ਆ ਹਨਾ ਰੋਜ਼, ਤੇ ਉਹਦੇ ਗੁਰਦੁਆਰਾ ਸਾਹਿਬ ਵੀ ਆਪਾਂ 9 ਤਰੀਕ ਨੂੰ, 3 ਤਰੀਕ ਨੂੰ ਮੱਥਾ ਟੇਕ ਆਉਂਦੇ 9ਵੇਂ ਮਹੀਨੇ ਨੂੰ, ਤੇ ਨਾਲੇ ਆਪਾਂ 5 ਵਜੇ 5:30 ਤੇ ਆਪਾਂ ਕਰ ਲਾਂਗੇ ਸੈਲੀਬ੍ਰੇਟ ਹਨਾ। ਵੀ ਮਤਲਬ ਐਂ ਥੋੜ੍ਹੀ ਹੁੰਦਾ ਹਨਾ ਵੀ ਆਪਦੇ ਬੱਚਿਆਂ ਲਈ ਸਾਰਾ ਦਿਨ ਸਾਹ ਬੰਦ ਕਰੀ ਜਾਵਾਂ, ਤੇ ਵੀ ਮੈਂ ਬੱਚਿਆਂ ਦਾ ਸਾਹ ਬੰਦ ਨਹੀਂ ਬਿਲਕੁਲ ਵੀ ਕਰਦੀ ਹਨਾ। ਵੀ ਭਾਵੇਂ ਸਾਰੇ ਮੈਨੂੰ ਕਮੈਂਟਾਂ 'ਚ ਇਹ ਗੱਲ ਕਹਿਣ ਵੀ ਫੁੱਫੜ ਮੁੱਕਿਆ ਹਨਾ, ਤੁਸੀਂ ਸੈਲੀਬ੍ਰੇਟ ਕਰਿਆ, ਮੈਂ ਮੇਰੀ ਧੀ ਦਾ ਜਨਮ ਦਿਨ ਵਧੀਆ ਸੈਲੀਬ੍ਰੇਟ ਕਰੂੰਗੀ ਹਨਾ, ਕਿਉਂਕਿ ਸਾਡੇ ਨਾਲ ਐਡੇ ਕੁ ਮਾੜੇ ਟਾਈਮ 'ਚ ਕੋਈ ਵੀ ਨਹੀਂ ਖੜਾ। ਤੇ ਇੰਨਾ ਕੁ ਜ਼ਿਆਦਾ ਹਨਾ 20-22 ਦਿਨ ਮੈਂ ਉੱਥੇ ਕਲਪੀ ਕਾਲਿਆਂ ਵਾਲੀ, ਕਿਸੇ ਨੇ ਮੇਰੀ ਗੱਲ ਨਹੀਂ ਕਹੀ ਹਨਾ, ਕਿਸੇ ਨੇ ਇਹ ਚੀਜ਼ ਗੱਲ ਨਹੀਂ ਕਹੀ ਵੀ ਇਹ ਜੋ ਰਮਨ ਕਹਿ ਰਹੀ ਹੈ ਉਹ ਹੱਕ ਵੀ ਸਹੀ ਆਪਦਾ ਹੱਕ ਮੰਗ ਰਹੀ ਹੈ। ਵੀ ਜਦੋਂ ਕੋਈ ਮੇਰੇ ਤੇ ਮੇਰੀਆਂ ਧੀਆਂ ਨਾਲ ਨਹੀਂ ਖੜਦਾ, ਫਿਰ ਮੈਂ ਕਿਹਦਾ ਕਿਹਦਾ ਸੋਗ ਬਣਾਈ ਜਾਵਾਂ ਹਨਾ। ਵੀ ਚਲੋ ਨਹੀਂ ਆਉਣਾ ਕਿਸੇ ਨੇ, ਨਹੀਂ ਵਰਤਣਾ ਨਾ ਵਰਤੇ, ਤੇ ਆਪਾਂ ਜਸ਼ਨ ਦਾ ਵਧੀਆ ਸੈਲੀਬ੍ਰੇਟ ਕਰੂੰਗੀ ਮੈਂ, ਕੇਕ ਲਿਆਉਂਗੀ, ਸਭ ਕੁਝ ਠੰਡਾ ਵਗੈਰਾ ਲਿਆ ਕੇ ਵਧੀਆ ਸੈਲੀਬ੍ਰੇਟ ਕਰੂੰਗੀ ਮੇਰੀ ਧੀ ਦਾ ਜਨਮ ਦਿਨ।
ਤੇ ਰਾਤ ਨੂੰ ਕਰਾਂਗੇ ਆਪਾਂ, ਸੁਬਾਹ ਤੇ ਰਾਤ ਨੂੰ ਕਰਾਂਗੇ।
ਕੋਈ ਨਹੀਂ,
ਆਪ ਆਪੇ ਕੇਕ ਤੇ ਪੇਸਟਰੀ ਲੈ ਕੇ ਆਵਾਂਗੇ, ਪੇਸਟਰੀ ਰਾਤ ਨੂੰ ਖਾਵਾਂਗੇ।
ਪੇਸਟਰੀ ਰਾਤ ਨੂੰ ਖਾ ਲਿਓ, ਕੇਕ 5:30 6 ਵਜੇ ਕੱਟ ਲਿਓ, ਕਿਉਂਕਿ ਫਿਰ ਆਏ ਨਾ ਫਿਰ ਇਸ ਤੋਂ ਬਾਅਦ ਰੋਟੀ ਵਗੈਰਾ ਵੀ ਬਣਾਵਾਂਗੇ, ਮੈਨੂੰ ਕੰਮ ਹੋ ਜਾਂਦਾ।
ਹਾਂ ਹਾਂ, ਫਿਰ ਮਿੱਠਾ ਖਾਣ ਨੂੰ ਮਿਲੂਗਾ, ਉਹ ਸਭ ਤੋਂ ਵਧੀਆ ਸੀਨ ਹੁੰਦਾ ਜਦ ਮਿੱਠਾ ਖਾਂਦੇ ਹੁੰਦੇ ਆ।
ਤੇ ਬਾਕੀ ਜੀ ਜਦੋਂ ਹਨਾ ਆਪਣੇ ਬਾਰੇ ਕੋਈ ਨਹੀਂ ਸੋਚ ਰਿਹਾ ਤੇ ਆਪਾਂ ਆਪਦੇ ਬੱਚਿਆਂ ਦਾ ਸਾਹਮੰਦ ਮੈਂ ਬਿਲਕੁਲ ਵੀ ਨਹੀਂ ਕਰੂੰਗੀ ਹਨਾ, ਕਿਉਂਕਿ ਨਾ ਮੈਂ ਕੁੜੀਆਂ ਦਾ ਫਿਰ ਕਿੱਡੀ ਗੱਲ ਹੋ ਗਈ, ਕੁੜੀਆਂ ਤੇ ਆਪਾਂ ਸੈਲੀਬ੍ਰੇਟ ਕਰਾਂਗੇ ਤੇ ਆਪਾਂ ਇਹਨਾਂ ਦਾ ਮਤਲਬ ਜਨਮ ਦਿਨ ਮੈਂ ਜਸ਼ਨ ਦਾ ਬਹੁਤ ਵਧੀਆ ਬਣਾਉਂਗੀ। ਬਾਕੀ ਮੈਂ ਖੁਸ਼ ਆ ਨਾ ਵੀ ਮੈਂ ਜਸ਼ਨ ਦੇ ਜਨਮ ਦਿਨ ਤੋਂ ਪਹਿਲਾਂ ਆ ਗਈ, ਮੈਂ ਆਪਦੀ ਧੀ ਦਾ ਜਨਮ ਦਿਨ ਸੈਲੀਬ੍ਰੇਟ ਕਰੂੰਗੀ ਮੈਂ ਆਪਦੇ ਨਾਲ ਹਨਾ, ਮੌਕੇ ਤੇ ਮੇਰੀਆਂ ਧੀਆਂ ਮੇਰੇ ਨਾਲ ਹੋਣਗੀਆਂ। ਤੇ ਬਾਕੀ ਜੀ ਮੁੱਕਦੀ ਗੱਲ ਇਹ ਹੈ ਹਨਾ ਵੀ ਮੈਂ ਮਿੱਠਾ ਵੀ ਜ਼ਰੂਰ ਬਣਾ ਕੇ ਦੇਵਾਂਗੀ ਇਹਨਾਂ ਨੂੰ, ਜਸ਼ਨ ਨੂੰ ਮੈਂ ਗੁਲਗੁਲੇ ਬਣਾ ਕੇ ਦੇਵਾਂਗੀ। ਤੇ ਕੁਛ ਤਾਂ ਮੌਸਮ ਜਾਇਆ ਹੋਇਆ ਪਿਆ ਹਨਾ, ਗਿਫਟ ਵੀ ਦੇਵਾਂਗੀ ਹਾਂ।
ਮੈਨੂੰ ਗਿਫਟ ਵੀ ਦੇਣਾ।
ਤੇ ਕੁਛ ਮਤਲਬ ਜਿਹੜੇ ਹਿਸਾਬ ਨਾਲ ਮੌਸਮ ਹੋ ਰਿਹਾ ਚੰਗੇ ਜਿਹੇ ਲੱਗਣਗੇ ਹਨਾ ਮਿੱਠੇ, ਤੇ ਇਹਨੂੰ ਮੈਂ ਗੁਲਗੁਲੇ ਬਣਾ ਕੇ ਦੇਵਾਂਗੀ, ਵਧੀਆ ਬਣਾਵਾਂਗੇ ਆਪਾਂ ਸਭ ਕੁਛ, ਸੌਂਫ ਵਗੈਰਾ ਪਾ ਕੇ ਜਮਾਂ ਐ ਘੈਂਟ ਬਣਾਵਾਂਗੇ ਤੇ ਤੁਹਾਡੇ ਨਾਲ ਵੀਡੀਓ ਆਪਾਂ ਕਰਾਂਗੇ ਸ਼ੇਅਰ।
ਅੰਮੀ।
ਤੇ ਕਿਉਂਕਿ ਜੀ ਬੱਚੇ ਹੋਰ ਕੀ ਖਾਣ ਫਿਰ ਹਨਾ, ਵੀ ਦੁਕਾਨ ਵਾਲੀ ਚੀਜ਼ ਨਾ ਵੀ ਜੇ ਖਾਂਦੇ ਆ ਤਾਂ ਕੁਰਕੁਰੇ ਨਾਲ ਤੇਜ਼ਾਬ ਬਣ ਜਾਂਦਾ। ਤੇ ਬਿਸਕੁਟ ਚਲੋ ਦੇਖਾਂਗੇ ਹਨਾ ਵੀ ਦੀਵਾਲੀ ਵੇਲੇ ਕਢਾ ਕੇ ਰੱਖ ਲਾਂਗੇ, ਜਾਂ ਰਣਵੀਰ ਨੂੰ ਕਹਿ ਦਾਂਗੇ ਇਕੱਠੇ ਦੇ ਜਾਊਗਾ ਕਢਾ ਕੇ, ਉਦੋਂ ਚੱਲ ਬਿਸਕੁਟ ਖਾ ਲੈਣਗੇ, ਕੇਰਾਂ ਚਲੋ ਗੁਲਗੁਲੇ ਬਣਾ ਦਾਂਗੇ, ਆਪਦਾ ਟਾਈਮ ਪਾਸ ਕਰ, ਕਿਉਂਕਿ ਬੱਚਿਆਂ ਨੂੰ ਲੱਗਦੀ ਜੀ ਭੁੱਖ ਬਹੁਤ ਜ਼ਿਆਦਾ। ਤੇ ਹੁਣ ਮੈਨੂੰ ਜਸ਼ਨਾ ਕਹੀ ਜਾਂਦਾ ਵੀ 5:30 ਦਾ ਟਾਈਮ ਹੈ ਮੰਮਾ ਰੋਟੀ ਬਣਾ ਲਾ, ਵੀ ਹਜੇ ਜਲਦੀ ਹੈ ਨਾ, ਇੰਨੀ ਛੇਤੀ ਰੋਟੀ ਸਬਜ਼ੀ ਲੋਟ ਨਹੀਂ ਆਉਂਦੀ। ਕੇਰਾਂ ਆਪਾਂ ਇਹਨਾਂ ਨੂੰ ਗੁਲਗੁਲੇ ਬਣਾ ਕੇ ਚਲੋ ਬੱਚੇ ਦੋਨੇ ਖਾ ਲਿਆ ਕਰਨਗੇ, ਜਦੋਂ ਵੀ ਭੁੱਖ ਲੱਗਦੀ ਹੈ ਬੱਚੇ ਕੋਈ ਘਰੇ ਚੀਜ਼ ਚੱਕ ਕੇ ਖਾ ਲੈਂਦਾ ਹਨਾ। ਬਾਕੀ ਮੇਨ ਚੀਜ਼ ਤਾਂ ਇਹ ਹੈ ਜੀ ਮੁੱਕਦੀ ਹਨਾ ਵੀ ਕਿਸੇ ਵੇਲੇ 10 ਰੁਪਏ ਘਰੇ ਨਹੀਂ ਹੁੰਦੇ ਖੁੱਲੇ ਹਨਾ, ਵੀ ਚਲੋ ਹੁੰਦੇ ਹੀ ਨਹੀਂ ਮੰਨ ਕੇ ਚਲੋ ਕਿਸੇ ਵੇਲੇ ਹੱਥ 'ਚ ਨਹੀਂ ਹੁੰਦੇ, ਤੇ ਵੀ ਫਿਰ ਇਹ ਮਿੱਠਾ ਪਿਆ ਹੋਵੇ ਬੱਚਾ ਖਾ ਲੈਂਦਾ ਹਨਾ। ਆਪਣੇ ਕੋਲ ਗੁੜ ਵਗੈਰਾ ਹੈਗਾ ਤੇ ਆਪਾਂ ਦੇਖਾਂਗੇ ਸ਼ਾਇਦ ਤੱਕ ਕੱਲ੍ਹ ਨੂੰ ਬਣਾ ਦਈਏ, ਤੇ ਫਿਰ ਇਹ ਤਾਂ ਚੱਕ ਲਏ ਕਰਨਗੇ ਮਿੱਠਾ ਤੇ ਆਪਦਾ ਖਾ ਲਿਆ ਕਰਨਗੇ, ਢਿੱਡ ਭਰ ਲਿਆ ਕਰਨਗੇ। ਭੁੱਖੇ ਫਿਰਦੇ ਰਹਿੰਦੇ ਜਵਾਕ ਹਨਾ, ਸਾਰਾ ਦਿਨ ਰੋਟੀਆਂ ਖਾ ਖਾ ਕੇ ਫਿਰ ਪੇਟ ਵੱਧ ਜਾਂਦਾ। ਤੇ ਫਿਰ ਦੀਵਾਲੀ ਵੇਲੇ ਇਹਨਾਂ ਨੂੰ ਮੈਂ ਬਿਸਕੁਟ ਕਢਾ ਕੇ ਦੇ ਦੂੰਗੀ ਹਨਾ, 5 ਕਿਲੋ ਬਿਸਕੁਟ ਕਢਾ ਕੇ ਦੇ ਦੂੰਗੀ, ਜੇ ਵਾਹਿਗੁਰੂ ਨੇ ਚਾਹਿਆ ਆਪਣੀ ਪੇਮੈਂਟ ਆ ਜੂਗੀ ਉਹਨਾਂ ਨੂੰ। ਤੇ ਇਹਨਾਂ ਨੂੰ ਬਿਸਕੁਟ ਕਢਾ ਕੇ ਆਪਦਾ ਜਮਾ ਐ ਵਧੀਆ ਇਹਨਾਂ ਦਾ
ਤੇ ਮੇਰੇ ਬਰਥਡੇ ਤੇ ਨਾ 700 ਦਾ ਕਿੰਨੇ ਦਾ ਸਮਾਨ ਲਿਆਵਾਂਗੇ?
1000 ਦਾ ਲਿਆ ਦੂੰਗੀ।
1000 ਦਾ, ਹਾਂ, ਸਾਰਾ ਕੁਛ ਹੀ ਆ ਜਾਊ।
ਤੇ ਬਾਕੀ ਐ ਨਾ ਵੀ ਉਦੋਂ ਜਦੋਂ ਅਸੀਂ ਦੀਵਾਲੀ ਵੇਲੇ ਬਿਸਕੁਟ ਕਢਾਏ ਤਾਂ ਆਪਦਾ ਇਹਨਾਂ ਦਾ ਸਪੈਸ਼ਲੀ ਇਹਨਾਂ ਦੇ ਪਾਸੇ ਕੱਢ ਕੇ ਰੱਖ ਦੂੰ ਵੀ ਆਪਦਾ ਹਨਾ, ਕੀੜੀਆਂ ਵਗੈਰਾ ਤੋਂ ਬਚਾ ਕੇ ਵੀ ਆਪਦਾ ਇਹਨੂੰ ਖਾ ਲਓ ਜਦੋਂ ਭੁੱਖ ਲੱਗਦੀ ਹੈ। ਮੁੱਕਦੀ ਗੱਲ ਹੈ ਜੀ ਹਨਾ ਵੀ ਮੇਰੇ ਤੋਂ ਬਗੈਰ ਮੇਰੀਆਂ ਧੀਆਂ ਦਾ ਕੋਈ ਨਹੀਂ, ਮੈਂ ਦੇਖ ਲਿਆ ਨਾ 20-22 ਦਿਨਾਂ 'ਚ ਕੋਈ ਨਹੀਂ ਬਣਿਆ, ਸਭ ਮਤਲਬੀ ਹੈ ਰਿਸ਼ਤੇਦਾਰ ਸਭ A to Z। ਤੇ ਬਲੌਗ ਬਣਾਇਆ ਕਰਾਂਗੇ ਆਪਾਂ। ਬਾਕੀ ਤੁਸੀਂ ਭੈਣ ਭਰਾ ਸਾਰੇ ਸਪੋਰਟ ਕਰ ਦਿਓ ਹਨਾ, ਆਪਣੀ ਮੰਜ਼ਿਲ ਤੱਕ ਆਪਾਂ ਪਹੁੰਚੀ ਜਾਗੇ।
ਤੇ ਮੈਂ ਕੱਲ ਕਿਹਾ ਸੀਗਾ ਕਿ ਆਪਾਂ ਰੋਟੀ ਖਾਣ ਵੇਲੇ ਤੁਹਾਨੂੰ ਦਿਖਾਵਾਂਗੇ, ਉਹ ਨਾ ਸਾਡੇ ਖਲਾਰਾ ਵਾਲਾ ਪੈ ਰਿਹਾ ਸੀ।
ਖਲਾਰਾ ਤਾਂ ਪਤਾ ਹੀ ਪੈ ਜਾਂਦਾ, ਕੋਈ ਨਹੀਂ ਜਵਾਕਾਂ ਨੇ ਕਰੇ। ਤੇ ਬਾਕੀ ਜੀ ਹਨਾ ਵੀ ਜੇ ਆਪਣੀ ਪੇਮੈਂਟ ਹਨਾ 2 ਮਹੀਨਿਆਂ ਤੋਂ ਵੀ ਆਈ ਗਈ ਪੇਮੈਂਟ, ਚਲੋ ਆਪਦਾ ਅਸੀਂ ਤਿੰਨੇ ਮਾਵਾਂ ਧੀਆਂ ਬਹਿ ਕੇ ਵਧੀਆ ਖਰਚਾ ਕੱਢੀ ਜਾਵਾਂਗੇ।
ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ।
ਤੇ ਹਾਂ, ਹਵਾ ਬਹੁਤ ਸੋਹਣੀ ਚੱਲੀ ਜਾਂਦੀ ਤੇ ਮੌਸਮ ਖਰਾਬ ਹੀ ਹੈ, ਬੱਦਲਵਾਈ ਹੋਈ ਪਈ ਹੈ ਬਹੁਤ ਜ਼ਿਆਦਾ।
ਇੰਨੀ ਕੁ ਜ਼ਿਆਦਾ ਬੱਦਲਵਾਈ ਹੋ ਰਹੀ ਹੈ ਤੇ ਆਪਾਂ ਟੋਪਕਾ ਮਾਂਜ ਲਈਏ ਤੇ ਫਿਰ ਬਣਾਉਣੇ ਆਪਾਂ। ਕੀ ਬਣਾਉਣਾ ਪਹਿਲਾਂ ਮੈਨੂੰ ਦਾਲ ਸਬਜ਼ੀ ਤਾਂ ਦੱਸੋ।
ਕੁਛ ਵੀ ਬਣਾ ਲਓ, ਕੁਛ ਵੀ।
ਦੜੇ ਛੋਲੇ ਫਿਰ ਤੋਰੀਆਂ ਬਣੀਆਂ
ਤੋਰੀਏ ਬਣਾ ਲਓ, ਕੱਲ੍ਹ ਉਧਰਲੇ ਛੋਲੇ ਬਣਾ ਲਈ।
ਖਾਏਂਗਾ ਤੂੰ ਤੋਰੀਆਂ? ਫਿਰ ਖਾ ਲੇਗਾ?
ਹਾਂ। ਹਾਂ, ਖਾਧਾ ਸੀ ਉਹਦੇ ਤਰੀ।
ਚੱਲ ਅਸੀਂ ਤੋਰੀਆਂ ਦੀ ਬਣਾਉਣੇ ਸਬਜ਼ੀ ਤੇ ਕੁਛ ਮਲਾਈ ਪਾ ਲਾਂਗੇ, ਦੁੱਧ ਪਾ ਲਾਂਗੇ, ਬਹੁਤ ਸਵਾਦ ਬਣ ਜੂਗੀ।
ਜਿਵੇਂ ਉਹਦੇ ਨਹੀਂ ਬਣਾਈ ਸੀ ਉਵੇਂ ਬਣਾਈ।
ਹਾਂ ਹਾਂ, ਤੇ ਚਲੋ ਜੀ ਫਿਰ ਮਿਲਦੇ ਆ ਨਾ, ਮੈਂ ਟੋਪਕਾ ਪਾਣੀ ਡੋਲਿਆ ਮੈਂ ਬਾਹਰ। ਲਓ ਜੀ ਆਪਾਂ ਬਣਾਉਣ ਲੱਗੇ ਸਬਜ਼ੀ। ਸਬਜ਼ੀ ਆਪਣੀ ਉਹੀ ਤੋਰੀਆਂ ਦੀ।
क्या खा रहे हो?
ਮੈਂ ਖਾਈ ਨਹੀਂ ਖੰਡ, ਮੈਨੂੰ ਬੜੀ ਆਦਤ ਹੈ। ਇੱਕ ਚੀਜ਼ ਐ ਆਈ ਹੁੰਦੀ ਹੈ ਵੀ ਜਦੋਂ ਮੈਨੂੰ ਜ਼ੁਕਾਮ ਲੱਗਾ ਹੁੰਦਾ, ਮੈਨੂੰ ਮਿੱਠਾ ਬੜਾ ਪਸੰਦ ਆਉਂਦਾ, ਮੈਨੂੰ ਐਂ ਲੱਗਦਾ ਮੈਂ ਖੰਡ ਖਾ ਲਾਂ। ਉਹ ਮੈਂ ਖੰਡ ਨਾ ਜਦੋਂ ਡੱਬੇ ਕੋਲੇ ਆਉਣੀ ਹੈ ਥੋੜੀ ਮੂੰਹ 'ਚ ਪਾ ਲੈਂਦੀ ਤੁਰੀ ਫਿਰਦੀ, ਐਂ ਲੱਗਦਾ ਮਿੱਠਾ ਖਾਵਾਂ, ਜੀ ਕਰਦਾ। ਤੇ ਅੱਜ ਬਣਾਉਣੇ ਆ ਜੀ ਆਪਾਂ ਸੇਵੀਆਂ, ਤੇ ਉਧਰੋਂ ਬਣ ਰਹੀ ਹੈ ਆਪਣੀ ਸਬਜ਼ੀ, ਬਣਾਉਣੇ ਆ ਆਪਾਂ ਲੱਗ ਗਏ ਬਣਾਉਣ
ये रही हमारी सेवियां, इसको कहते हैं बारीक सेवियां,
ਬਰੀਕ ਸੇਵੀਆਂ। ਤੇ ਆਪਾਂ ਪਾਉਣੇ ਜੀ ਜੀਰਾ।
स्मॉल सेवियां।
ਹੁਣ
ਜੀਰਾ ਕੌਣ ਪਾਉਂਦਾ ਹੁੰਦਾ ਹੈ ਸੇਵੀਆਂ ਵਿੱਚ?
ਜੀਰਾ ਪਾ ਕੇ ਤਾਂ ਬਹੁਤ ਸਵਾਦ ਬਣਦੀ।
ਕੌਣ ਪਾਉਂਦਾ ਹੁੰਦਾ ਜੀਰਾ?
ਸੇਵੀਆਂ 'ਚ ਨਹੀਂ ਪਾਉਂਦੇ, ਸੇਵੀਆਂ ਤਾਂ ਇੱਥੇ ਬਣਾਉਣੀਆਂ, ਇਹ ਤਾਂ ਸਬਜ਼ੀ।
ਅੱਛਾ, ਮੈਂ ਚੋਰੀ ਕਰਦੀ ਸੀ।
ਮੈਨੂੰ ਪਤਾ ਤੂੰ ਡਰਾਮੇ ਕਰਦਾ ਬਹੁਤ ਜ਼ਿਆਦਾ। ਤੇ ਆਪਾਂ ਮਲਾਈ ਪਾਵਾਂਗੇ ਸਬਜ਼ੀ ਵਿੱਚ, ਤੇ ਬਸ ਹੁਣ ਹੋ ਜਾਊ ਜੀਰਾ ਬਰਾਊਨ। ਤੇ ਬਸ ਆ ਵੀਡੀਓ ਨਾ ਕੁਛ ਤਾਂ ਛੋਟੀ ਬਣੀ, ਮੈਂ ਸਿਰ ਸੁਰ ਨਹਾਉਣ ਲੱਗ ਗਈ ਸੀ ਹਨਾ। ਸਿਰ ਫਿਰ ਜਸ਼ਨਾ ਵੀ ਨਹਾਤਾ, ਮੈਂ ਵੀ ਨਹਾਤੀ, ਅਸੀਂ ਦੋਨਾਂ ਮਾਵਾਂ ਧੀਆਂ ਨੇ ਨਾ ਆਪਦੇ ਵਾਲ ਧੋਤੇ, ਕਿਉਂਕਿ ਸਾਡੇ ਸਿਰ 'ਚ ਕਣੀਆਂ ਪੈ ਗਈਆਂ ਸੀ। ਕਣੀਆਂ ਪਏ ਬਾਅਦ ਨਾ ਵਾਲ ਹੋਰ ਹੀ ਐਂ ਜੀ ਸਮੈਲ ਜਿਹੀ ਆਉਣ ਲੱਗ ਜਾਂਦੀ, ਚਿਪਚਿਪੇ ਜਿਹੇ ਵਾਲ ਹੋ।
ਮੈਂ ਤਾਂ ਬਚ ਗਈ ਸੀ।
ਤੇ ਲਓ ਜੀ ਜੀਰਾ ਆਪਣਾ ਹੋ ਗਿਆ ਫਰਾਈ, ਤੇ ਆਪਾਂ ਪਾ ਦਿੰਦੇ ਹਾਂ ਤੋਰੀਆਂ ਤੇ ਇੱਕ ਗੰਢਾ ਚੀਰਿਆ ਸੀ। ਮੈਂ ਗੰਢੇ ਵੀ ਬਹੁਤ ਘੱਟ ਲਾਉਂਦੀ ਹਾਂ, ਸਾਡੇ ਗੰਢੇ ਮੁੱਕਦੇ ਨਹੀਂ ਹੁੰਦੇ, ਕਿਉਂਕਿ ਅਸੀਂ ਕਦੇ ਭਾਵੇਂ ਖਾ ਲਈਏ ਨਾ ਮਹੀਨੇ ਮਹੀਨੇ ਤੋਂ ਇੱਕ ਦਿਨ, ਤੇ ਅਸੀਂ ਗੰਢੇ ਬਹੁਤ ਘੱਟ ਖਾਂਦੇ ਹਾਂ, ਸਬਜ਼ੀਆਂ ਗੰਢੇ ਨਹੀਂ ਖਾਂਦੇ ਅਸੀਂ ਰੋਟੀ ਨਾਲ। ਕਦੇ ਭਾਵੇਂ ਸਾਨੂੰ ਐਂ ਜੇ ਉਦੋਂ ਮੂੰਗੀ ਦਾਲ ਹੈ ਹਨਾ, ਜਿਵੇਂ ਜਾਂ ਕੱਦੂ ਦੀ ਸਬਜ਼ੀ, ਉਦੋਂ ਸਾਨੂੰ ਐਂ ਲੱਗਦਾ ਵੀ ਨਾਲ ਗੰਢਾ ਇੱਕ ਅੱਧਾ ਚੀਰਿਆ ਹੋਵੇ। ਤੇ ਨੋਰਮਲ ਵਧੀਆ ਰਹਿੰਦੀ ਆ। ਹੋਰ ਜਿੰਨੀ ਹਲਕੀ ਰੋਟੀ ਹੋਵੇ ਕਹਿੰਦੇ ਉਨੀ ਛੇਤੀ ਹਾਜ਼ਮੇ ਆਉਂਦੀ ਹੈ ਬੰਦੇ ਦੇ ਹਨਾ, ਵੀ ਐਂ ਨਹੀਂ ਹੁੰਦਾ ਜ਼ਿਆਦਾ ਹੈਵੀ ਰੋਟੀ ਹੋ ਜਾਂਦੀ ਜਦੋਂ ਫਿਰ ਹਾਜ਼ਮੇ ਵੀ ਨਹੀਂ ਆਉਂਦੀ।
ਅੰਮੀ,
ਤੇ ਕੈਮਰਾਮੈਨ ਆਪਣਾ ਚੁੱਪਚਾਪ ਆ, ਕੀ ਗੱਲ ਹੋ ਗਈ ਭਾਈ?
ਅੰਮੀ,
ਹਾਂਜੀ
ਓ ਮੈਂ ਕਹੀ ਜਾਂਦੀ ਸੀ ਕੁਛ ਨਹੀਂ, ਮੇਰਾ ਡਾਇਲੌਗ ਬੋਲੇ ਨਹੀਂ ਮੈਂ ਕਦੋਂ ਦਾ।
ਕੁਛ ਅੱਛਾ, ਤੇਰੀ ਮਨਪ੍ਰੀਤ ਆਂਟੀ ਦਾ ਕਮੈਂਟ ਆਊਗਾ, ਉਹ ਆਖਣਗੇ ਅੱਜ ਜਸ਼ਨ ਨੇ ਆਪਦਾ ਡਾਇਲੋਗ ਬੋਲਿਆ। ਕੁਛ ਨਹੀਂ ਹੈ ਨਾ, ਵਧੀਆ ਇੰਨੇ ਕੁ ਵੀ ਇੱਕ ਦੋ ਭੈਣਾਂ ਹਨਾ ਜੁੜ ਗਈਆਂ ਸੀ ਆਪਣੇ ਨਾਲ, ਵੀ ਉਹ ਸਾਰੀਆਂ ਹੀ ਮਤਲਬ ਅੱਗੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ, ਹੁਣ ਬਹੁਤ ਘੱਟ ਸੋਹਣੇ ਕਮੈਂਟ ਕਰਨ ਲੱਗ ਗਏ। ਚਲੋ ਕੋਈ ਨਹੀਂ ਜੀ ਹਨਾ, ਕਹਿੰਦੇ ਹੁੰਦੇ ਜਦੋਂ ਵਕਤ ਪੈਂਦਾ ਸਾਰੇ ਸਾਥ ਛੱਡ ਜਾਂਦੇ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਜਿਹੜੀ ਚੀਜ਼ ਕਰਮਾਂ 'ਚ ਲਿਖੀ ਹੋਈ ਆਪਾਂ ਨੂੰ ਮਿਲ ਜਾਣੀ ਹੈ। ਬਾਕੀ ਟੈਨਸ਼ਨ ਲੈਣ ਦਾ ਕੋਈ ਫਾਇਦਾ ਨਹੀਂ ਹਨਾ, ਵੀ ਉਹ ਚੀਜ਼ ਦੀ ਆਪਾਂ ਟੈਨਸ਼ਨ ਲਈ ਜਾਂਦੇ ਬਿੰਦੇ ਝੱਟੇ। ਤੇ ਕਿਉਂਕਿ ਜੇ ਮੈਂ ਟੈਨਸ਼ਨ ਲੈਣੀ ਹੈ ਨਾ, ਮੇਰੇ ਤੋਂ ਬਿਨਾਂ ਮੇਰੇ ਬੱਚਿਆਂ ਦਾ ਕੋਈ ਵੀ ਨਹੀਂ, ਕਿਉਂਕਿ ਇਹ ਚੀਜ਼ ਮੈਂ 20-22 ਦਿਨਾਂ 'ਚ ਦੇਖ ਲਈ ਵੀ ਮੈਥੋਂ ਬਿਨਾਂ ਮੇਰੇ ਬੱਚਿਆਂ ਦਾ ਕੌਣ ਹੈ ਜਾਂ ਕਿੰਨਾ ਕੁ ਪਿਆਰ ਕਰਦੇ ਆ, ਕਿੰਨੀ ਕੇਅਰ ਕਰਦੇ ਆ। ਤੇ ਇਹ ਚੀਜ਼ ਸਭ ਹਨਾ ਪਤਾ ਲੱਗ ਜਾਂਦੀ। ਕਹਿੰਦੇ ਹੁੰਦੇ ਜਦੋਂ ਆਪਾਂ ਦੂਰ ਹੁੰਦੇ ਆ ਜਾਂ ਵਕਤ ਪਿਆ ਹੁੰਦਾ ਉਦੋਂ ਰਿਸ਼ਤਿਆਂ ਦਾ ਪਤਾ ਲੱਗਦਾ। ਮੈਨੂੰ ਉਹ ਰਿਸ਼ਤਿਆਂ ਦਾ ਵੀ ਹੁਣ ਮੈਨੂੰ ਸਾਰੇ ਰਿਸ਼ਤਿਆਂ ਦਾ ਪਤਾ ਲੱਗ ਗਿਆ ਹਨਾ, ਵੀ ਜਿਹੜੇ ਦੋਗਲੇ ਸੀ ਜਾਂ ਉੱਤੋਂ ਉੱਤੋਂ ਲੋਕ ਦਿਖਾਵਾ ਕਰਦੇ ਸੀ ਹਨਾ, ਤੇ ਉਹ ਸਾਰੇ ਰਿਸ਼ਤਿਆਂ ਦਾ ਆਪਾਂ ਨੂੰ ਮੈਨੂੰ 20-22 ਦਿਨਾਂ 'ਚ ਪਤਾ ਲੱਗ ਗਿਆ ਵੀ ਕੌਣ ਕਿਹੜੀ ਸੋਚ ਦਾ ਮਾਲਕ ਹੈ, ਕਿਹੜਾ ਕਿੰਨੀ ਕੁ ਸੋਚ ਰੱਖਦਾ ਹੈ, ਕਿਹੜਾ ਕਿੱਥੋਂ ਤਾਈਂ ਗਿਰ ਸਕਦਾ ਹੈ, ਸਭ ਪਤਾ ਲੱਗ ਗਿਆ। ਤੇ ਟੈਨਸ਼ਨ ਕੋਈ ਨਹੀਂ ਹੈਗੀ ਆਪਾਂ ਨੂੰ। ਅੱਜ ਅਸੀਂ ਤਾਂ ਖੁਸ਼ ਹੈ ਬਹੁਤ ਜ਼ਿਆਦਾ, ਅੱਜ ਅਸੀਂ ਖੁਸ਼ ਹਾਂ ਕਿਉਂਕਿ ਅੱਜ ਅਸੀਂ ਬਣਾਉਣੇ ਸੇਵੀਆਂ ਤੇ ਇੱਧਰ ਬਣਾਵਾਂਗੇ ਮਲਾਈ ਪਾ ਕੇ। ਇੰਨੀ ਸਾਡੇ ਕੋਲੇ ਮਲਾਈ ਪਈ ਹੈ ਹਨਾ, ਤੇ ਬਣਾਵਾਂਗੇ ਆਪਾਂ ਮੱਖਣੀ ਨਹੀਂ, ਆਪਾਂ ਸਬਜ਼ੀ 'ਚ ਪਾ ਕੇ ਖਾਵਾਂਗੇ, ਬਹੁਤ ਸਵਾਦ ਲੱਗਦੀ।
ਇਹਦੀ ਬਣਾ ਮੱਖਣੀ।
ਤੇ ਬਾਕੀ ਹੁਣ ਹਨਾ ਇੱਕ ਦੋ ਸੀਟੀਆਂ ਮਰਵਾ ਦਾਂਗੇ ਸਬਜ਼ੀ ਦੀਆਂ ਤੇ ਜਲਦੀ ਸਬਜ਼ੀ ਬਣ ਜੂਗੀ ਸੀਟੀਆਂ ਨਾਲ। ਵੈਸੇ ਤਾਂ ਤੋਰੀਆਂ ਕੱਚੀਆਂ ਹੀ ਹੁੰਦੀਆਂ, ਮਿੰਟਾਂ 'ਚ ਹੀ ਬਣ ਜਾਂਦੀਆਂ, ਪਰ ਥੋੜ੍ਹੀਆਂ ਜਿਹੀਆਂ ਜੇ ਸੀਟੀ ਵਗੈਰਾ ਵੱਜ ਜੇ ਨਾ, ਜਿਹੜਾ ਆਪਾਂ ਗੰਢਾ ਪਾਇਆ ਉਹ ਰਿੱਝ ਜੂਗਾ ਵਧੀਆ। ਤੇ ਲਓ ਹੁਣ ਆਪਾਂ ਪਾ ਦਈਏ ਲੂਣ ਮਿਰਚ, ਲੂਣ ਮਿਰਚ ਪਾ ਕੇ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ, ਦੋ ਮਰਵਾ ਦਾਂਗੇ ਸੀਟੀਆਂ। ਤੇ ਚਲੋ ਜੀ ਫੇਰ ਮਿਲਦੇ ਆ ਹਨਾ ਆਪਾਂ, ਕਿਉਂਕਿ ਜਸ਼ਨ ਨੇ ਸਾਡੇ ਨੇ ਵਾਸ਼ਰੂਮ ਕਰਕੇ ਆਉਣਾ ਤੇ ਕੈਮਰਾਮੈਨ ਕਹਿੰਦਾ ਵੀ ਮੰਮਾ ਠੀਕ ਹੈ, ਮੈਂ ਕਿਹਾ ਚੱਲ ਕੋਈ ਨਹੀਂ। ਤੇ ਬਾਕੀ ਦਿਖਾਵਾਂਗੇ ਤੁਹਾਨੂੰ ਸੇਵੀਆਂ ਬਣਾ ਲਈਆਂ ਜਦੋਂ ਅਸੀਂ ਸਬਜ਼ੀ ਬਣਾ ਲਈ, ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰਾਂਗੇ। ਕਿਹੜਾ ਰੈਡੀ ਹੋ ਜਾਂਦਾ ਸਬਜ਼ੀ ਹਨਾ, ਵੀ ਕਿਵੇਂ ਦੀ ਬਣੀ ਹੈ ਸਭ ਦਿਖਾਵਾਂਗੇ। ਤੇ ਚਲੋ ਜੀ ਫੇਰ ਮਿਲਦੇ ਹਾਂ। ਲਓ ਜੀ ਸਬਜ਼ੀ ਆਪਣੀ ਬਣੀ ਜਾਂਦੀ, ਸੇਵੀਆਂ ਆਪਣੀਆਂ ਬਸ ਬਣ ਗਈਆਂ ਹਨਾ, ਕਿਉਂਕਿ ਹੁਣ ਮਿੱਠਾ ਪਾ ਕੇ ਆਈ ਹਾਂ ਮੈਂ ਸੇਵੀਆਂ 'ਚ। ਤੇ ਇਹ ਆਪਣਾ ਜਸ਼ਨਾ ਸਿੰਘ ਕੀ ਕਰ ਰਹਾ ਹੈ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖੰਡ ਖਾ ਲਓ।
ਸੱਚ ਕੁਛ ਮੈਂ ਏਡੀ ਮਹਿੰਗੀ ਚੀਜ਼ ਕਿਵੇਂ ਖਾਣਗੇ ਸਾਰੇ ਭੈਣ ਭਰਾ, ਐਂ ਦੱਸ ਮੈਨੂੰ। ਸ਼ੂਗਰ ਕਰਾਉਣਾ ਤੂੰ ਸਾਰਿਆਂ ਨੂੰ ਖੰਡ ਖਵਾ ਕੇ। ਤੇ ਲਓ ਜੀ ਤੁਹਾਨੂੰ ਦਿਖਾਉਣੇ ਆਪਣਾ ਨਾ
ਓਏ ਉਧਰ ਕਿੰਨਾ ਸੋਹਣਾ ਮੌਸਮ ਹੈ।
ਮੌਸਮ, ਕਿਹੜਾ ਬੱਦਲ ਬਣੇ ਪਏ, ਇੰਨੇ ਸੋਹਣਾ ਮੌਸਮ ਹੈ ਇਹ। ਹੂੰ ਐਂ ਨਾ ਕਰਿਆ ਕਰੋ। ਅੱਜ ਮੇਰਾ ਪੁੱਤ ਸਿਰ ਨਹਾਤਾ ਸੀਗਾ। ਹਾਏ ਹਾਏ, ਜ਼ੋਰ ਮੰਮੀ ਚ ਤਾਂ ਆਪੇ ਹੀ ਜ਼ੋਰ ਹੈ, ਹੁਣ ਮੰਮੀ ਕੀ ਕਰੇ ਜ਼ੋਰ ਤਾਂ।
ਤੇ ਮੇਰੀ ਮੰਮੀ ਚ ਇੰਨਾ ਜ਼ੋਰ ਹੈ। My mommy is very Baahubali.
Baahubali ਮੈਂ ਤਾਂ ਕੋਈ ਸ਼ਕਤੀਮਾਨ ਨਹੀਂ, ਤੂੰ ਆ ਬਾਹੂਬਲੀ।
ਚੱਕ ਮਾਈ ਮੰਮੀ।
ਬਾਹੂਬਲੀ ਆ ਤੂੰ।
ਇਹ ਜ਼ੋਰ ਹੀ ਹੈ ਨਹੀਂ ਤੈਨੂੰ ਚੱਕਣ ਦਾ।
ਮੈਨੂੰ ਕਿਵੇਂ ਚੱਕਦੇ ਆ?
ਚੱਲ ਫਿਰ ਦੇਖਾਂ।
ਮੈਂ ਵੱਡੀ ਆ, ਮੈਂ ਵੱਡੀ ਵਾਲੀ ਆ। ਜਸ਼ਨ ਵੀਡੀਓ ਥੱਲੇ ਡਿੱਗੀਆਂ ਖਰਾਬ ਕਰੀ ਜਾਂਦੀ। ਲਓ ਜੀ ਤੇ ਆਪਣਾ ਬੂਟਾ ਇੰਨਾ ਕੁ ਜ਼ਿਆਦਾ ਮੀਂਹ ਪੈਣ ਤੋਂ ਬਾਅਦ ਇੰਨੇ ਜ਼ਿਆਦਾ ਫੁੱਲ ਕੱਢ ਰੱਖੇ ਨੇ, ਤੇ ਸਾਰੇ ਆਖੀ ਜਾਂਦੇ ਇਹਨੂੰ ਛਾਂਗ ਦੋ ਹਨਾ, ਛਾਂਗ ਦੋ ਘਰ ਦੇ, ਪਰ ਨਹੀਂ ਹਨਾ ਵੀ ਹਜੇ ਬਹੁਤ ਜ਼ਿਆਦਾ ਫੁੱਲ ਲੱਗਣੇ ਆ। ਜਦੋਂ ਮਤਲਬ ਫੁੱਲ ਲੱਗ ਹਟੇ ਨਾ, ਇਹ ਤੋਂ ਬਾਅਦ ਆਪਾਂ ਇਹਨੂੰ ਛਾਂਗ ਦਾਂਗੇ। ਹੁਣ ਦੇਖੋ ਕਿੰਨਾ ਕੁ ਜ਼ਿਆਦਾ ਫਲ ਚੱਕਿਆ ਨੇ ਹਨਾ, ਜਿੱਦਾਂ ਮੀਂਹ ਪਏ ਬਾਅਦ ਦੇਖੋ ਡਾਹਣੀ ਡਾਹਣੀ ਤੇ ਲੱਗੇ ਹੋਏ ਆ, ਇਹ ਇੰਨੇ ਜ਼ਿਆਦਾ ਫੁੱਲ ਲੱਗਣਗੇ ਤੇ ਕਿੰਨੀ ਸੋਹਣੀ ਲੱਗਦੀ ਹੈ ਹਰਿਆਲੀ ਹਨਾ ਘਰੇ। ਇਹ ਬੂਟੇ ਦਾ ਤਾਂ ਸਾਨੂੰ ਇੰਨਾ ਕੁ ਜ਼ਿਆਦਾ ਹਨਾ ਵੀ ਅਸੀਂ ਇਹ 'ਤੇ 100 ਰੁਪਇਆ ਲਾਇਆ ਸੀ, ਸਾਨੂੰ ਦੁੱਖ ਨਹੀਂ ਹਨਾ ਵੀ ਇੰਨੇ ਸੋਹਣੇ ਫੁੱਲ ਲੱਗੇ ਆ ਤੇ ਵਧੀਆ ਹਰਿਆਲੀ, ਸਵੇਰੇ ਉੱਠਦੇ ਆ ਤੇ ਮੱਥੇ ਨਾਲ ਹਰਿਆਲੀ ਲੱਗਦੀ ਆ। ਲਓ ਜੀ, ਸੇਵੀਆਂ ਬਣ ਕੇ ਹੋ ਗਈਆਂ ਆਪਣੀਆਂ ਰੈਡੀ,
ਹਾਂ, ਤੇ ਦਾਲ ਵੀ ਹੋ ਗਈ, ਖੁਸ਼ਬੂ ਵਾਲੀ ਸੋਹਣੀ ਆਈ ਨਹੀਂ ਹੈ।
ਸਬਜ਼ੀ ਵੀ ਹੋ ਗਈ, ਸਬਜ਼ੀ ਹੋ ਗਈ ਰੈਡੀ। ਤੇ ਆਪਣੇ ਬੱਚੇ ਨਾ ਮਤਲਬ ਐਵੇਂ ਜਿਹੀ ਸਬਜ਼ੀ ਖਾਂਦੇ, ਗਾੜੀ ਜੀ, ਮਲਾਈ ਵੀ ਹੋਵੇ, ਦੁੱਧ ਵੀ ਪਾਇਆ ਹੋਵੇ, ਇਹ ਜਿਹੀ ਸਬਜ਼ੀ ਪਸੰਦ ਕਰਦੇ ਆ। ਨਾ ਜ਼ਿਆਦਾ ਪਤਲੀ ਖਾਂਦੇ ਆ, ਨਾ ਕੋਈ ਹੋਰ ਹਨਾ, ਇਹੋ ਜਿਹੀ ਸਬਜ਼ੀ ਹੋਵੇ ਫੇਰ ਰੋਟੀ ਖਾਂਦੇ ਆ ਇਹ। ਤੇ ਹੁਣ ਆਪਾਂ ਢੱਕ ਦਈਏ। ਤੇ ਇਹ ਪਤਾ ਬੰਦਾ ਕਿਵੇਂ ਖੜਾ ਹੈ, ਮੋਬਾਇਲ ਦਾ ਮਾਰਾ ਖੜਾ ਹੈ ਵੀ ਮੋਬਾਇਲ ਮਿਲ ਜੇ ਮੈਨੂੰ। ਤੇ ਢੱਕ ਦਈਏ ਨਾ ਆਪਾਂ ਸੇਵੀਆਂ ਤੇ ਆਟਾ ਗੁੰਨ ਲਈਏ। ਟਾਈਮ ਜੀ 7 ਵੱਜ ਗਏ ਸਹੀ, 7 ਦਾ ਟਾਈਮ ਹੋ ਗਿਆ। ਤੇ ਬਸ ਅਸੀਂ ਰੋਟੀ ਬਣਾਉਣੀ ਆ ਨਾ, ਹੋਰ ਤਾਂ ਕੀ ਕਰਨਾ। ਨਹਾਏਗਾ ਜਸ਼ਨ? ਊਂ ਤਾਂ ਇਹ 3 ਕੁ ਵਜੇ ਨਹਾਤਾ ਸੀਗਾ। ਨਹਾਉਣਾ?
ਤੂੰ ਦੱਸ।
ਤੂੰ ਦੱਸ। ਨਹਾ ਲੇਗਾ ਤਾਂ ਵਧੀਆ, ਆਰਾਮਦਾਰੀ ਆ ਜੀ।
ਨਾਂਗਾ।
ਚੇਂਜ ਕਰ ਲਈ ਕੱਪੜੇ, ਹੋਰ ਪਾ ਲਈ, ਰਾਤ ਵਾਲੇ ਪਾ ਲਈ।
ਹੁਣੀ ਨਹਾ ਲੈਣਾ।
ਨਹਾਇਆ ਫਿਰ ਮੈਂ ਆਟਾ ਗੁੰਨ ਲਾ।
ਤੂੰ ਪ੍ਰੀਤ ਨੂੰ ਕਹਿੰਦੇ ਕੂਲਰ ਛੱਡਣ ਦੇ ਦੇ।
ਕੂਲਰ ਫੇਰ ਹੀ ਛੱਡਾਂਗੇ ਪੈਣ ਵੇਲੇ, ਹੁਣ ਕੀ ਹੈ ਪਤਾ ਗਰਮ ਹੋ ਜਾਊਗਾ ਬਾਹਲਾ ਉਹ ਚੱਲਦਾ ਚੱਲਦਾ।
ਬੰਦ ਕਰਦਾ ਕਰੂੰ ਜਦ ਬਾਹਰ ਜਾਇਆ ਕਰੂੰ।
ਚੁੰਨੀ ਦੇਖੀ ਸੋਟਾ ਬਣੀ ਮੇਰੀ।
इधर से इधर से लंबी, इधर से
ਖੜ ਜਾ, ਮੈਂ ਸੈੱਟ ਕਰਦੀ ਹਾਂ। ਮੂਹਰੋਂ ਹੀ ਲਾੜਾ ਕਿਵੇਂ ਜੇ ਆਇਆ ਪਿਆ, ਭੈੜਾ ਲੱਗਦਾ। ਲਓ ਜੀ, ਚੁੰਨੀ ਆਪਾਂ ਠੀਕ ਕਰ ਲਈ।
अभी भी वैसी है।
ਵੈਸੇ ਕਿਉਂ ਸੈੱਟ ਹੈ ਜਮਾ ਓਕੇ ਹੈ।
इधर देखो, इधर ये ऐसे है। इधर देखो, इधर इधर इतनी सी है, इधर इतनी सी है, और इधर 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 देखो।
ਨਾ ਪੁੱਤ ਆਏ ਨਾ ਕਰਿਆ ਕਰ। ਆਈ ਹੈ ਤੇਰੀ ਮੰਮੀ ਦੇ ਕੰਮ। ਤੇ ਲਓ ਜੀ, ਬਸ ਅਸੀਂ ਆਟਾ ਗੁੰਨ ਲਈਏ ਹਨਾ, ਆਟਾ ਗੁੰਨ ਕੇ ਰੱਖ ਲਈਏ ਤੇ ਜਦੋਂ ਇਹਨਾਂ ਨੇ ਮਤਲਬ ਨਹਾ ਨੂੰ ਲਏ ਉਦੋਂ ਆਪਾਂ ਰੋਟੀ ਫੜਾ ਦਾਂਗੇ।
ਮੰਮੀ ਪਲੀਜ਼ ਪਲੀਜ਼ ਪਲੀਜ਼।
ਫੋਨ ਲੈਣਾ? ਫੋਨ ਦੇ ਦਾਂਗੇ,
हाँ, ਕੂਲਰ
ਕੂਲਰ ਲਾਵਾਂਗੇ। ਪਹਿਲਾਂ ਤੂੰ ਨਹਾਇਆ ਭੱਜ ਕੇ ਜਾ ਕੇ ਜਾ,
ਮੈਂ ਆਮ ਟਿੱਕਰ ਲਾ ਦਿਓ।
ਕੂਲਰ ਚਲਾ ਦਾਂਗੇ। ਨਹਾ ਤਾਂ ਲੈ ਫਿਰ ਤੂੰ ਫੱਟੀ ਤੇ ਪੰਗੇ ਕਿਉਂ ਲੈਣਾ? ਜਾਨੋ ਨਹੀਂ ਕਰਿਆ, ਭੱਜ।
ਮੰਮੀ ਆ ਦੇਖ,
ਬਸ ਡੋਲੇ ਨਾ ਦਿਖਾਇਆ ਕਰ, ਮੈਂ ਡਰ ਗਈ।
ਆ ਦੇਖ, ਓ ਦੇਖੋ ਮੇਰੇ ਡੋਲੇ।
ਨਹੀਂ, ਮੈਂ ਡਰ ਗਈ ਬਸ, ਮੈਨੂੰ ਪਤਾ ਮੈਂ ਡਰ ਗਈ। ਓ ਮਾਈ ਗੋਡ, ਕੁੜੀ ਦੇ ਡੋਲੇ। ਤੇ ਬਾਕੀ ਜੀ ਨਾ ਵਧੀਆ ਸਪੋਰਟ ਕਰੋ ਆਪਣੇ ਚੈਨਲ ਨਾਲ ਪਲੀਜ਼ ਹਨਾ, ਤੇ ਆਪਾਂ ਨੂੰ ਆਪਣੇ ਮਕਸਦ ਤੱਕ ਜਲਦੀ ਤੋਂ ਜਲਦੀ ਪਹੁੰਚਾ ਦਿਓ ਹਨਾ। ਤੇ ਬਾਕੀ ਮਿਹਨਤ ਕਰ ਰਹੇ ਆ ਹਨਾ, ਵੀ ਮਿਹਨਤ ਦਾ ਕਹਿ ਰਹੇ ਆ ਵੀ ਮਿਹਨਤ ਦਾ ਫਲ ਆਪਾਂ ਨੂੰ ਮਿਲਣਾ ਚਾਹੀਦਾ, ਵੀ ਜਿੰਨੀ ਕੁ ਮਿਹਨਤ ਕਰਦੇ ਆ ਆਪਾਂ ਨੂੰ ਉਨਾ ਕੁ ਫਲ ਆਪਣੀ ਮਿਹਨਤ ਦਾ ਮਿਲਣਾ ਚਾਹੀਦਾ। ਤੇ ਬਾਹਲਾ ਆਪਾਂ ਕੁਛ ਮੰਗਦੇ ਨਹੀਂ ਹਨਾ, ਬਾਹਰੀਆਂ ਨਾ ਹੀ ਆਪਾਂ ਕੋਈ ਖੁਆਇਸ਼ਾਂ ਨਾ ਡਿਮਾਂਡਾਂ ਰੱਖੀਆਂ ਕੋਈ। ਤੇ ਬਸ ਛੋਟੇ ਛੋਟੇ ਸੁਪਨੇ ਆਪਣੇ ਹਨਾ, ਜਿਵੇਂ ਕਿ ਜਸ਼ਨੇ ਦੇ ਸੁਪਨੇ, ਇੱਕ ਦੋ ਦਾ ਜਸ਼ਨੇ ਦੇ ਸੁਪਨੇ ਪੂਰੇ ਕਰਨੇ ਆਪਾਂ, ਉਹ ਹੋ ਜਾਣ ਪੂਰੇ ਤੇ ਫਿਰ ਆਪਣਾ ਜਸ਼ਨਾ ਵੀ ਖੁਸ਼ ਹੋ ਜੂ। ਤੇ ਆਪਾਂ ਫਿਰ ਤੁਹਾਨੂੰ ਪਤਾ ਬੱਚਿਆਂ ਦੇ ਨਾਲ ਆਪਾਂ ਤਾਂ ਪਹਿਲਾਂ ਖੁਸ਼ ਹੋ ਜਾਂਦੇ ਹਾਂ ਹਨਾ।
ਤੇ ਇੰਨੀ ਛਾਂਗੀ ਸੀ ਜੀ ਅੰਗੂਰਾਂ ਵਾਲੀ ਵੱਲ ਨਾ, ਫੇਰ ਫੇਰ ਬਸ ਲੱਗ ਗਈਆਂ ਨਾ ਡਾਹਣੀਆਂ ਲਟਕਣ, ਕਿਉਂਕਿ ਮੀਂਹ ਦੇ ਕਰਕੇ ਹਨਾ। ਤੁਹਾਨੂੰ ਪਤਾ ਕੋਈ ਵੀ ਪੇੜ ਪੌਦਾ ਹੈ ਹਨਾ, ਸਾਉਣ ਭਾਦੋਂ ਤਾਂ ਬਾਕੀ ਕੁਛ ਵੀ ਹੈ ਨਾ, ਕੋਈ ਵੀ ਪੌਦਾ ਉੱਗਰੇ ਹੁੰਦੇ ਨੇ, ਜੜ੍ਹਾਂ ਹੀ ਫੁੱਟਿਆ ਹੁੰਦੀਆਂ ਨੇ ਪੌਦਿਆਂ ਦੀਆਂ। ਤੇ ਅੱਜ ਭਰਾ ਆਪਣਾ ਗਿਆ ਜੋਗੀ ਵੀਰ ਜੀ ਰੱਲੇ ਕੋਲੇ।
ਮੰਮੀ, ਆ ਦੇਖ ਕਿੱਦਾਂ ਚ ਮੇਰੀ ਗੁੱਤ ਖੁੱਲ ਗਈ, ਐ ਕਿੱਦਾਂ ਚ ਮੇਰੀ ਗੁੱਤ ਖੁੱਲ ਗਈ।
ਹਾਂਜੀ,
ਮੇਰੇ ਗੁੱਤ ਦੇਖੋ।
ਬਹੁਤ ਲੰਬੇ ਵਾਲ ਆ ਨਾ। ਕਲਰ ਕਰਾਇਆ ਤੁਸੀਂ ਦੀਦੀ ਜੀ ਇਹ ਪਿੰਕ ਕਲਰ ਦਾ ਵਾਲਾਂ ਨੂੰ?
ਹਾਂਜੀ ਹਾਂਜੀ, ਤੇ ਵਿੱਚ ਵਾਈਟ ਤੇ ਬਲੈਕ।
ਓਕੇ ਓਕੇ, ਮਹਿੰਗਾ ਹੋਊਗਾ ਕਲਰ ਬਹੁਤ ਜ਼ਿਆਦਾ ਹਨਾ?
ਹਾਂਜੀ, 2 ਲੱਖ ਦਾ।
2 ਲੱਖ ਦਾ, ਠੀਕ ਹੈ। ਤੇ ਰਣਵੀਰ ਗਿਆ ਜੀ ਅੱਜ ਜੋਗੀ ਵੀਰ,
100 ਰੁਪਿਆ।
ਜੋਗੀ ਵੀਰ ਗਿਆ ਰਣਵੀਰ, ਤੇ ਉਹ ਰਹਿ ਗਿਆ ਰੱਲੇ ਕੋਲੇ, ਮਾਨਸਾ ਤੋਂ ਅੱਗੇ ਟੱਪ ਗਏ। ਤੇ ਕਿਉਂਕਿ ਆਪਾਂ ਚਹਿਲ ਆ ਹਨਾ, ਤੇ ਤਾਂ ਕਰਕੇ ਆਪਾਂ ਜੋਗੀ ਪੀਰਾਂ ਨੂੰ ਮੰਨਦੇ ਆ।
ਉਹ ਦੇਖੋ ਮੈਂ ਕਿੰਨਾ ਸੋਹਣਾ ਵਿਊ ਹੈ।
ਤੇ ਫੋਨ ਆਇਆ ਸੀ, ਦੇਖੋ ਕੀ ਇਹ ਕੁਛ ਨਾ ਕੁਛ ਲਿਆ ਦੇ ਹਨਾ, ਚੂੜੀਆਂ ਚਾੜੀਆਂ, ਬਾਕੀ ਕਿਹਾ ਤਾਂ ਹੈ ਨਹੀਂ ਮੈਂ।
ਉਹ ਦੇਖੋ ਉਧਰ ਉਧਰ ਜਿੱਦਾਂ ਸੂਰਜ ਪਈ ਜਾਂਦਾ ਉਹ ਕਿੰਨਾ ਸੋਹਣਾ ਹੈ, ਧੁੱਪ ਪਈ ਜਾਂਦਾ, ਕਿੰਨਾ ਸੋਹਣਾ ਵਿਊ ਹੈ।
ਹਾਂ ਹਾਂ, ਬੱਦਲਵਾਈ ਬਣੀ। ਹਾਂ ਦੇਖ ਲਿਆ ਪੁੱਤ ਮੈਂ, ਬੱਦਲ ਹੈ। ਹੂੰ ਹੂੰ ਤੂੰ ਕਮੈਂਟ ਆਫ ਕਰਾ ਦੇ ਆ ਜਾ, ਵੀਡੀਓ 'ਚ ਹੀ ਖੜਾ ਰਹਿ ਅੱਜ, ਕਮੈਂਟ ਨਹੀਂ ਆਉਣੇ, ਆਫ ਹੀ ਹੋ ਜਾਣਗੇ। ਤੇ ਦੇਖੋ ਕੀ ਇਹ ਕੁਛ ਲਿਆ ਕੇ ਦੇਵੇ ਹਨਾ ਆਪਣੇ ਵਾਸਤੇ ਬਾਜ਼ਾਰ ਚੋਂ, ਬਾਕੀ ਕਿਹਾ ਤਾਂ ਹੈ ਨਹੀਂ, ਹੋ ਸਕਦਾ ਲਿਆ ਦੇ ਹਨਾ। ਤੇ ਚਲੋ ਜੇ ਲਿਆ ਤਾਂ ਠੀਕ ਹੈ, ਜੇ ਨਾ ਲਿਆ ਫਿਰ ਵੀ ਠੀਕ ਹੈ। ਤੇ ਲਾਲਚ ਤਾਂ ਕਰਦਾ ਹੁੰਦਾ ਇਹ ਚੀਜ਼ਾਂ ਦਾ ਹਨਾ। ਚਲੋ ਐਂ ਜੀ ਹੁੰਦਾ ਨਾ ਵੀ ਜਦੋਂ ਵੀ ਅੱਗੇ ਡੈਡੀ ਵਰਗੇ ਜਾਂ ਬਾਪੂ ਵਰਗੇ ਹਨਾ ਜਾਣਾ ਕਿਤੇ ਵੀ ਮੇਲੇ ਤੇ ਜਾਣਾ ਜਾਂ ਅੰਮ੍ਰਿਤਸਰ ਸਾਹਿਬ ਜਾਣਾ ਜਾਂ ਕਿਤੇ ਤੀਰਥ ਤੇ ਕਿਤੇ ਵੀ ਜਾਣਾ ਹਨਾ, ਤੇ ਉਦੋਂ ਐਂ ਹੁੰਦਾ ਸੀ ਵੀ ਕੁਛ ਲੈ ਕੇ ਆਉਣ, ਕਿਉਂਕਿ ਬਾਪੂ ਲੈ ਕੇ ਆਉਂਦਾ ਹੁੰਦਾ ਸੀ ਨਾ ਬੱਚਿਆਂ ਵਾਸਤੇ, ਸਾਰੇ ਤਿੰਨਾਂ ਵਾਸਤੇ, ਸਾਡੇ ਵਾਸਤੇ ਚੂੜੀਆਂ ਆਉਂਦੀਆਂ ਸੀ, ਮੇਰੇ ਤੇ ਲਖਵੀਰ ਵਾਸਤੇ, ਰਣਵੀਰ ਵਾਸਤੇ ਕੁਛ, ਉਹਦੇ ਵਾਸਤੇ ਮੁੰਡਿਆਂ ਵਾਲੀ ਖੇਡ। ਤੇ ਉਵੇਂ ਦੀ ਉਹ ਜਿਹੜਾ ਰੂਟੀਨ ਬਣਿਆ ਹੁੰਦਾ ਹਨਾ ਵੀ ਇਨਸਾਨ ਉਮਰ 'ਚ ਕਿੰਨਾ ਵੱਡਾ ਹੀ ਹੋ ਜੇ ਹਨਾ।
ਮੰਮੀ, ਤੇ ਜੇ ਪੇਮੈਂਟ ਆ ਗਈ ਨਾ, ਮੈਨੂੰ ਉਹ ਚੋਰ ਮਾਰ ਲੈ ਕੇ ਜਾਈ ਤੇ ਮੇਰੇ ਮਨਪਸੰਦ ਦੀਆਂ ਨਾ ਚੀਜ਼ਾਂ ਦਵਾ ਕੇ ਲਿਆਈ।
ਤੇ ਹਾਂਜੀ, ਓਕੇ ਓਕੇ, ਇੰਨਾ ਕੁਛ ਮੈਂ ਕੀ ਕਰੂੰਗੀ ਤੈਨੂੰ ਦੱਸ। ਤੇ ਹਨਾ ਵੀ ਉਹ ਐ ਦਿਲ ਤਾਂ ਕਹਿੰਦੇ ਹੁੰਦੇ ਇਨਸਾਨ ਭਾਵੇਂ ਵੱਡਾ ਹੋ ਜੇ ਹਨਾ, ਵੀ ਬੱਚਾ ਹੀ ਹੁੰਦਾ ਨਾ ਇਨਸਾਨ ਅੰਦਰੋਂ ਇੱਕ ਤਰ੍ਹਾਂ ਦਾ, ਵੀ ਉਮਰ ਕਿੰਨੀ ਵੀ ਹੁਣ ਤੁਸੀਂ ਕਹੋਗੇ ਕੀ ਗੱਲਾਂ ਕਰਦੀ ਹੈ, ਕੀ ਉਮਰ ਹੈ ਇਹਦੀ, ਵੀ ਬੱਚਾ ਹੁੰਦਾ ਇਨਸਾਨ ਅੰਦਰੋਂ ਹਨਾ।
ਮੰਮੀ,
ਵੀ ਬਾਕੀ ਹਨਾ ਬਾਪੂ ਹੁੰਦੇ ਕਹਿੰਦੇ ਹੁੰਦੇ ਆ ਵੀ ਸਾਰੀ ਸਰਦਾਰੀ ਹੁੰਦੀ ਹੈ, ਬਾਪੂ ਤੋਂ ਆਪਾਂ ਕੁਛ ਵੀ ਮੰਗ ਕੇ ਲੈ ਸਕਦੇ ਹਾਂ।
ਮੈਂ ਕਿੰਨੀ ਵੀ ਵੱਡੀ ਹੋਇਆ ਤੇਰੇ ਵਾਸਤੇ ਜਵਾਕ ਹੀ ਰਹੂੰ।
ਤੇ ਮੇਰੇ ਨਾ ਜਸ਼ਨ ਨੇ ਸੰਧੂਰ ਤੋੜਤਾ ਹਨਾ, ਪਤਾ ਨਹੀਂ ਕਿਵੇਂ ਅੱਗੇ ਤੋਂ, ਤੇ ਹੁਣ ਮੇਰੇ ਟੇਢਾ ਲੱਗਿਆ ਸੰਧੂਰ, ਭੈੜਾ ਲੱਗਦਾ,
ਮੰਮੀ, ਨਹੀਂ ਨਾ ਵੀ ਤੋੜਿਆ ਨਹੀਂ ਆਈ ਸੀਗਾ।
ਮੰਨ ਜਾ। ਤੇ ਉਧਰ ਟੂਟੀ ਛੱਡ ਰੱਖੀ ਤੂੰ ਭੱਜ ਨਾਲ ਆ।
ਮੰਮੀ,
ਤੇ ਚਲੋ ਜੀ, ਬਾਪੂ ਆਪਣਾ ਜਿਉਂਦਾ ਵਸਦਾ ਰਵੇ ਹਨਾ, ਚੜ੍ਹਦੀ ਕਲਾ 'ਚ ਰਵੇ ਬਾਪੂ ਆਪਣਾ।
ਅੰਮੀ, ਮੈਂ ਤੇਰੇ ਵਾਸਤੇ ਮੈਂ ਉਹ ਕਿੰਨੀ
ਤੇ ਬਾਪੂ ਨਾਲ ਹੀ ਆ ਸਾਰਾ ਆਪਣਾ ਭਰਾ ਭਰਜਾਈ ਬਾਪੂ ਤੇ ਮਨਕੀਰਤ, ਚਾਰ ਜਣੇ ਰਹਿ ਗਏ ਜੀ ਆਪਣਾ ਹਨਾ ਜਿਉਣ ਦਾ ਸਹਾਰਾ, ਦੋ ਬੱਚੇ ਪ੍ਰੀਤ ਜਸ਼ਨ। ਤੇ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਮੰਮੀ,
ਹਾਂਜੀ, ਮੈਨੂੰ ਗੱਲ ਕਰ ਲੈਂਦੇ ਕੋਈ।
ਮੈਂ ਉਹ ਕਿੰਨੀ ਵੀ ਵੱਡੀ ਹੋਇਆ ਤੇਰੇ ਵਾਸਤੇ ਜਵਾਕ ਹੀ ਰਹੂੰਗੀ।
ਲਓ ਜੀ, ਇਹ ਮੇਰਾ ਜਵਾਕ ਹੀ ਰਹੂਗਾ, ਕਹਿੰਦਾ ਮੈਂ ਕਿੰਨੀ ਵੀ ਵੱਡੀ ਹੋ ਜਾ, ਤੂੰ ਹੁਣ ਵੀ ਜਵਾਕ ਹੀ ਐ।
ਤੇ ਅੱਜ ਨਾ ਗੱਗੀ ਦਾ ਫੋਨ ਆਇਆ ਤੇ ਮੇਰੇ ਨਾਲ ਗੱਲ ਕਰਨ ਲੱਗ ਗਿਆ ਹਨਾ। ਮੇਰਾ ਕੁਛ ਅੱਜ ਝਗੜੇ ਝਮੇਲਿਆਂ ਦਾ ਕਰਕੇ ਵੈਸੇ ਹੀ ਮਨ ਜਾ ਹੋਰ ਹੀ ਦੁਖੀ ਹੈ ਤੇ ਮੈਂ ਰੋਣ ਜਿਹੇ ਲੱਗ ਗਈ। ਮੈਨੂੰ ਕਹਿੰਦਾ ਰੋਣਾ ਹਨਾ।
ਮੈਂ ਕਿਹਾ ਆਪਣੀ ਧੋਤੀ ਆ ਤੇ ਸ਼ਰਟ।
ਹਾਂਜੀ ਹਾਂਜੀ, ਧੋਤੇ ਪਏ ਕੱਪੜੇ ਸਭ ਕੁਛ। ਤੇ ਵੀ ਕੀ ਗੱਲ ਹੋ ਗਈ, ਰੋਨੀ ਕਾਹਤੋਂ ਹੈ ਹਨਾ? ਤੇ ਮੈਂ ਰੋਣ ਜਿਹੀ ਲੱਗ ਗਈ ਤੇ ਮੈਨੂੰ ਕਹਿੰਦਾ ਮੈਂ ਹੈਗਾ ਨਾ, ਕਿਉਂ ਟੈਨਸ਼ਨ ਲੈਨੀ ਹੈ, ਮੈਂ ਆ ਜਾਊਂਗਾ ਬਾਹਰ। ਜਦੋਂ ਮੈਂ ਆ ਗਿਆ ਬਾਹਰ ਤੇ ਮੈਂ ਕਿਹਾ ਤੇਰੇ ਕਹਿਣ ਤੇ ਆਈ ਹਾਂ ਨਾ, ਮੈਂ ਤੇਰੇ ਕਹਿਣ ਤੇ ਇੱਥੇ ਬੈਠੀ ਹਾਂ। ਮੈਨੂੰ ਕਹਿੰਦਾ ਨਾ ਘਰ ਦੇ ਭਾਵੇਂ ਦੀ ਕੁਛ ਸੌਦਾ ਪੱਤਾ ਨਾ ਲਿਆ ਕੇ ਦੇਣ। ਮੈਨੂੰ ਇਹ ਗੱਲ ਕਹੀ ਗੱਗੀ ਨੇ, ਮੈਨੂੰ ਬੜੀ ਖੁਸ਼ੀ ਹੋਈ ਹੈ ਨਾ। ਇਹ ਅੱਜ ਮੇਰੇ ਵਾਸਤੇ ਉਹਨੇ ਸਟੈਂਡ ਲਿਆ ਨਾ, ਮੈਂ ਖੁਸ਼ ਹਾਂ ਬਹੁਤ ਜ਼ਿਆਦਾ। ਅੱਜ ਤਾਂ ਮੈਂ ਇੰਨੀ ਜ਼ਿਆਦਾ ਖੁਸ਼ ਹਾਂ। ਇਸ ਖੁਸ਼ੀ 'ਚ ਆਪਾਂ ਬਣਾਈ ਅੱਜ ਸੇਵੀਆਂ। ਤੁਹਾਨੂੰ ਕਿਹਾ ਸੀ ਨਾ ਮੈਂ ਅੱਜ ਬਹੁਤ ਖੁਸ਼ ਹਾਂ, ਇਸ ਖੁਸ਼ੀ 'ਚ ਆਪਾਂ ਸੇਵੀਆਂ ਬਣਾਈਆਂ। ਮੇਰੇ ਵਾਸਤੇ ਸਟੈਂਡ ਲਿਆ। ਮੈਨੂੰ ਕਹਿੰਦਾ ਰਮਨ, ਜੇ ਤੇਰੇ ਕੋਲ ਕੋਈ ਚੀਜ਼ ਹੈ ਨਹੀਂ ਮੈਨੂੰ ਦੱਸੀ, ਜਾਂ ਸੌਦਾ ਹੈ ਨਹੀਂ ਘਰੇ ਜਾਂ ਫੇਰ ਮੈਨੂੰ ਦੱਸੀ, ਵੀ ਜੇ ਤੈਨੂੰ ਐਂ ਲੱਗਦਾ ਕਿਸੇ ਵੀ ਚੀਜ਼ ਬਿਨਾਂ ਹਨਾ ਤੂੰ ਥੁੜੀ ਬੈਠੀ ਹੈ ਜਾਂ ਤੇਰੇ ਕੋਲ ਹੈ ਨਹੀਂ ਹਨਾ, ਤੂੰ ਤੰਗ ਨਾ ਹੋਈ, ਮੈਨੂੰ ਦੱਸੀ। ਮੈਂ ਮਤਲਬ ਮੈਨੂੰ ਫੋਨ 'ਤੇ ਇਹ ਚੀਜ਼ ਦੱਸੀ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਤੰਗ ਹੋਣ ਵਾਲੀ ਕੀ ਗੱਲ ਹੈ ਹਨਾ, ਤੇ ਤੰਦਰੁਸਤੀ ਚਾਹੀਦੀ ਹੈ ਵਾਹਿਗੁਰੂ ਦੀ ਕਿਰਪਾ ਨਾਲ, ਮਾਣ ਕਰਕੇ ਨਹੀਂ ਕਹਿੰਦੇ ਵੀ ਸਿਹਤ ਤੰਦਰੁਸਤ ਆਪਣੀ ਹਨਾ, ਕੁਛ ਦੁੱਖ ਦਾ ਨਹੀਂ। ਚਲੋ ਧੀਆਂ ਦੀ ਮਾਂ ਹਨਾ, ਵਾਹਿਗੁਰੂ ਆਪਣੀ ਸਿਹਤ ਆਈਂ ਤੰਦਰੁਸਤੀ ਰੱਖੇ ਤੇ ਹੋਰ ਬਿਮਾਰੀ ਤੇ ਪੈਸੇ ਨਾ ਲੱਗਣ ਜੀ ਹਨਾ। ਘਰ ਦੇ ਸੌਦੇ ਪੱਤੇ ਤਾਂ ਤੁਹਾਨੂੰ ਪਤਾ ਚਾਹ ਗੁੜ ਤਾਂ ਆਉਂਦੇ ਜਾਂਦੇ ਰਹਿੰਦੇ ਆ ਹਨਾ, ਤੇ ਬਸ ਦੁਖੇ ਨਾ, ਬਸ ਵੱਡੀ ਬਿਮਾਰੀ ਨਾ ਹੋਵੇ, ਤੰਦਰੁਸਤ ਰਹੀਏ ਆਪਾਂ ਹਨਾ, ਹੱਸਦੇ ਵਸਦੇ ਰਹੀਏ, ਖੁਸ਼ ਰਹੀਏ। ਤੇ ਮੈਂ ਉਹਨੂੰ ਕਿਹਾ ਮੇਰਾ ਕਿਹੜਾ ਕੁਛ ਦੁਖਦਾ, ਤੂੰ ਮੇਰੀ ਟੈਨਸ਼ਨ ਨਾ ਲਿਆ ਕਰ। ਮੈਂ ਕਿਹਾ ਵਾਹਿਗੁਰੂ ਦੀ ਕਿਰਪਾ ਨਾਲ ਤੰਦਰੁਸਤ ਆ, ਜਮਾਂ ਫਿੱਟ ਹੈ, ਤੇ ਸੌਦੇ ਸੁਦੇ ਦੀ ਮੈਂ ਕਿਹਾ ਟੈਨਸ਼ਨ ਨਾ ਕਰ, ਉਹ ਮੈਂ ਆਪੇ ਕਰ ਲੂੰਗੀ ਹਨਾ, ਕਿਉਂਕਿ ਮੈਨੂੰ ਫਿਕਰ ਹੈ। ਬਾਕੀ ਇੱਕ ਹੋਰ ਚੀਜ਼ ਹੈ, ਮੈਂ ਘਬਰਾਉਣ ਵਾਲੀ ਬੁੜੀ ਹੈ ਨਹੀਂ ਹਨਾ। ਮੈਨੂੰ ਰੱਬ ਨੇ ਦੇਖਣ ਵਾਸਤੇ ਬਣਾਇਆ ਲੇਡੀਜ਼, ਇੱਕ ਮੈਂ ਦੇਖਣ 'ਚ ਲੇਡੀਜ਼ ਐ ਤੇ ਹੁਣ ਮੈਂ ਬੰਦਿਆਂ ਵਰਗੀ ਹਾਂ ਜਮਾਂ, ਠੀਕ ਹੈ ਨਾ। ਮੈਨੂੰ ਭੈ ਆ ਨਾ ਕਿਸੇ ਚੀਜ਼ ਦਾ ਡਰ ਹੈ ਜੇ ਹਨਾ ਕੋਈ ਵੀ ਘਰੇ ਜਾਂ ਮਤਲਬ ਅੱਗੇ ਗੱਗੀ ਵੀ ਆਪਦੇ ਦੋਸਤਾਂ ਕੋਲੇ 10-10 ਦਿਨ ਲਾਇਆ ਆਉਂਦਾ ਤੇ ਮੈਂ ਇਕੱਲੀ ਪਈ ਰਹਿੰਦੀ ਸੀਗੀ ਹਨਾ ਕੁੜੀਆਂ ਨੂੰ ਲੈ ਕੇ, ਤੇ ਕਿਉਂਕਿ ਬੱਚੇ ਵੀ ਉਦੋਂ ਛੋਟੇ ਸੀ। ਹੁਣ ਤਾਂ ਚਲੋ ਪ੍ਰੀਤ ਸਹਾਰੇ ਵਾਲੀ ਹੋ ਗਈ। ਇਕੱਲੀ ਪਈ ਰਹਿਣਾ ਮੈਂ ਜਮਾਂ ਹੀ, ਮੈਨੂੰ ਭੈ ਨਾ ਆਉਂਦਾ, ਮੈਨੂੰ ਆਈਂ ਨਾ ਲੱਗਦਾ ਨਾ ਵੀ ਜੇ ਘਰੇ ਕੋਈ ਆ ਗਿਆ ਜਾਂ ਤੈਨੂੰ ਰਮਨ ਕੁਛ ਕਰ ਗਿਆ ਕੋਈ, ਤੂੰ ਮਤਲਬ ਦਲੇਰੀ ਪਤਾ ਨਹੀਂ ਮਨ 'ਚ ਕਿੱਥੋਂ ਆਉਂਦੀ ਇੰਨੀ ਕੁ। ਤੇ ਬਸ ਉਹ ਵਾਹਿਗੁਰੂ ਦਾ ਹੁੰਦਾ ਹੈ ਨਾ ਕੁਛ। ਮੈਂ ਲਾਲ ਵਾਲੇ ਬਾਬੇ ਤੇ ਬਹੁਤ ਜ਼ਿਆਦਾ ਯਕੀਨ ਕਰਦੀ ਹਾਂ, ਆਪਾਂ ਨੂੰ ਭੈ ਆਉਣ ਹੀ ਨਹੀਂ ਦਿੰਦਾ। ਆਪਣੇ ਘਰੇ ਵਧੀਆ ਪਹਿਰਾ ਇਹਦਾ ਵਿਚਾਰੇ ਦਾ, ਤੇ ਚਿਰਾਗ ਲਾਉਣੇ ਆਪਾਂ ਹਨਾ। ਬਾਕੀ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ, ਸਾਰੀ ਜਗ੍ਹਾ ਆਪਣੋ ਆਪਣੀ ਥਾਂ ਵੀ ਸਹੀ ਹੈ। ਗੁਰਦੁਆਰਾ ਸਾਹਿਬ ਮੈਂ ਕਹਿੰਦੀ ਮੈਂ ਬਹੁਤ ਖੁਸ਼ ਹਾਂ। ਮੈਨੂੰ 2 ਦਿਨ ਹੋ ਗਏ ਗੁਰਦੁਆਰਾ ਸਾਹਿਬ ਜਾਂਦੇ ਨੂੰ, ਮੈਂ ਇੰਨੀ ਕੁ ਰਿਲੈਕਸ ਆ ਵੀ ਮੈਂ ਇੰਨੀ ਕੁ ਖੁਸ਼ ਹਾਂ ਹਨਾ, ਵੀ ਪਤਾ ਸਕੂਨ ਮਿਲਦਾ ਉੱਥੇ ਜਾ ਕੇ ਬਹਿ ਕੇ। ਜਦੋਂ ਗੁਰਬਾਣੀ ਕੰਨਾਂ 'ਚ ਪੈਂਦੀ ਆ ਹਨਾ ਵੀ ਉਦੋਂ ਬਹੁਤ ਵਧੀਆ ਲੱਗਦਾ। ਤੇ ਸਾਰੇ ਹਨਾ ਵੀ ਆਪੋ ਆਪਦੀ ਜਗ੍ਹਾ ਤੇ ਚਲੋ ਹਨਾ, ਲਾਲਾਂ ਵਾਲਾ ਬਾਬਾ ਇਹਨੂੰ ਵੀ ਆਪਾਂ ਮੰਨਦੇ ਹਾਂ ਵਿਚਾਰੇ ਨੂੰ, ਕਿਉਂਕਿ ਆਪਣੇ ਬਜ਼ੁਰਗਾਂ ਤੋਂ ਹੀ ਪਹਿਲਾਂ ਤੋਂ ਮੰਨਤਾ ਹੁੰਦੀ ਆਈ ਹੈ। ਜੇ ਅੱਜ ਮੈਂ ਇਹ ਚੀਜ਼ ਨੂੰ ਇਗਨੋਰ ਨਹੀਂ ਕਰ ਸਕਦੀ ਵੀ ਜਿਵੇਂ ਆਪਣੇ ਬਜ਼ੁਰਗ ਕਰਦੇ ਸੀ ਆਪਾਂ ਉਹ ਚੀਜ਼ ਤੋਂ ਹਨਾ ਉਵੇਂ ਸਹਿਮਤ ਹੈ, ਉਹੀ ਆਪਣੇ ਰੂਲ ਹੈ, ਉਹੀ ਰਹਿਣਗੇ ਹਨਾ ਅੱਗੇ ਵੀ। ਤੇ ਗੁਰਦੁਆਰਾ ਸਾਹਿਬ ਤੇ ਦਿਲੋਂ ਸਲੂਟ ਹੈ ਹਨਾ ਉਹ ਬਾਬਿਆਂ ਨੂੰ ਆਪਣੇ ਜਿਹੜੇ ਆਪਣੇ ਸ਼ਹੀਦ ਹੋਏ ਆ ਨਾ ਯੋਧੇ ਆਪਣੇ, ਤੇ ਗੁਰੂ ਗੋਬਿੰਦ ਸਿੰਘ ਬਾਬਾ ਜੀ, ਗੁਰੂ ਨਾਨਕ ਸਿੰਘ, ਕਿੰਨੀਆਂ ਸੋਹਣੀਆਂ ਸੋਹਣੀਆਂ ਹਨਾ ਉਹ ਚੀਜ਼ ਵੀ ਉਹਨਾਂ ਦੀਆਂ ਕੁਰਬਾਨੀਆਂ ਹਨਾ, ਵੀ ਮੈਂ ਸੋਚਦੀ ਹੁੰਦੀ ਹਾਂ ਮੈਂ ਤਾਂ ਕੁਛ ਵੀ ਨਹੀਂ, ਆਪਣੇ ਤਾਂ ਐਡੇ ਐਡੇ ਸ਼ਹੀਦ ਹੋਏ ਨੇ ਸਾਹਿਬਜ਼ਾਦੇ ਦੇ ਚਾਰ ਵਿਚਾਰੇ, ਤੇ ਮੈਂ ਕੀ ਹੈ, ਮੈਂ ਕਿਹਾ ਮੈਨੂੰ ਤਾਂ ਕੀ ਇੰਨਾ ਕੋਈ ਇਹੋ ਜਿਹੀ ਆਪਾਂ ਨੂੰ ਕੁਰਬਾਨੀ ਦਾ ਤਾਂ ਕੋਈ ਡਰ ਨਹੀਂ ਹੈਗਾ। ਚਲੋ ਉਤਾਰ ਚੜ੍ਹਾਵ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਆ ਹਨਾ, ਦੁੱਖ ਸੁੱਖ ਜ਼ਿੰਦਗੀ ਦਾ ਕਹਿੰਦੇ ਹੁੰਦੇ ਆ। ਉਹ ਆ ਗਿਆ ਸਾਡਾ, ਹੁਣ ਵੀਡੀਓ 'ਚ ਆਊਗਾ। ਤੇ ਦੁੱਖ ਸੁੱਖ ਕਹਿੰਦੇ ਹੁੰਦੇ ਜ਼ਿੰਦਗੀ ਦਾ, ਇਹ ਤਾਂ ਲੱਗਿਆ ਹੀ ਰਹਿੰਦਾ, ਆਉਂਦੇ ਜਾਂਦੇ ਰਹਿੰਦੇ ਆ। ਤੇ ਬਾਕੀ ਹੋਰ ਘਬਰਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ, ਘਬਰਾਇਆ ਨਾ ਕਰੋ ਸਾਰੇ ਭੈਣ ਭਰਾ। ਤੇ ਚਲੋ ਜੀ, ਅੱਜ ਵਾਲੀ ਛੋਟੀ ਜਿਹੀ ਵੀਡੀਓ ਹਨਾ ਆਪਾਂ ਬਸ ਇੱਥੇ ਐਂਡ ਕਰਦੇ ਹਾਂ, ਤੇ ਬਾਕੀ ਜੀ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਇੱਥੇ ਨਾ ਮੈਂ ਇੱਕ ਚੀਜ਼ ਗੱਲ ਕਹਿਣੀ ਆ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੇ ਆਪਣੇ ਸਬਸਕ੍ਰਾਈਬਰ ਹੈ ਹਨਾ, ਮੈਂ ਸੈਟਿੰਗ ਕਰ ਰਹੀ ਹਾਂ ਹਨਾ, ਕਿਉਂਕਿ ਬਲੌਗ ਨਾ ਸਾਰਾ ਮਤਲਬ ਇੰਗਲਿਸ਼ 'ਚ ਆ ਰਿਹਾ ਹੈਗਾ। ਮੈਂ ਵਧੀਆ ਨਾਰਮਲ ਜਿਵੇਂ ਜਿੱਦਾਂ ਆਪਾਂ ਭਾਸ਼ਾ ਬੋਲਦੇ ਹਾਂ, ਉਹ ਟ੍ਰਾਂਜੈਕਸ਼ਨ ਹੋ ਰਹੀ ਹੈ ਇੰਗਲਿਸ਼ 'ਚ, ਵੀ ਉਹ ਤੁਸੀਂ ਨਾ ਥੋੜ੍ਹਾ ਜਿਹਾ ਐਂ ਕਰਿਆ ਕਰੋ, ਜਿੱਥੇ ਬਲੌਗ ਆਪਣਾ ਚਲਾਉਣੇ ਹੋ ਤੁਸੀਂ, ਉੱਪਰ ਨਾ ਸੈਟਿੰਗ ਦਾ ਆਪਸ਼ਨ ਹੁੰਦਾ ਹੈਗਾ, ਉੱਥੇ ਜਾ ਕੇ ਤੁਸੀਂ ਨਾ ਮਤਲਬ ਪੰਜਾਬੀ ਕਰ ਲਿਆ ਕਰੋ ਹਨਾ। ਵੀ ਕੁਛ ਮੈਂ ਕਰੂੰਗੀ ਹਨਾ, ਜੇ ਮੈਂ ਖੁਦ ਮੇਰੇ ਤੋਂ ਕੋਈ ਸੈਟਿੰਗ ਵਗੈਰਾ ਹੋ ਗਈ, ਮੈਂ ਉਹ ਆਪਣੇ ਆਪ ਕਰ ਦੂੰਗੀ। ਤੇ ਜੇ ਮਤਲਬ ਤੁਸੀਂ ਨਾ ਮਤਲਬ ਜਦੋਂ ਬਲੌਗ ਚਲਾਉਣੇ ਆ, ਕਾਪੀਰਾਈਟ ਵੀ ਨਾ ਜੇ ਡਿੱਕ ਚੱਲੀ ਜਾਂਦਾ, ਵੀ ਉੱਥੇ ਜਾ ਕੇ ਜਿੱਥੇ ਬਲੌਗ ਚਲਾਉਣੇ ਆ, ਉੱਪਰ YouTube ਤੇ ਆਪਣੇ ਆਉਂਦਾ ਹਨਾ ਮਤਲਬ ਸੈਟਿੰਗ, ਸੈਟਿੰਗ ਤੇ ਜਾ ਕੇ ਆਪਾਂ ਉੱਥੇ ਮਤਲਬ ਸੈਟਿੰਗ ਤੇ ਆਪਾਂ ਚੇਂਜ ਕਰ ਸਕਦੇ ਹਾਂ, ਭਾਸ਼ਾ ਪੰਜਾਬੀ ਕਰ ਸਕਦੇ ਹਾਂ ਹਨਾ। ਤੇ ਉਹ ਤੁਸੀਂ ਥੋੜ੍ਹਾ ਜਿਹਾ ਕਰ ਲਿਆ ਕਰੋ। ਬਾਕੀ ਮੈਂ ਇੱਕ ਦੋ ਦਿਨਾਂ 'ਚ ਸੈਟਿੰਗ ਕਰ ਰਹੀ ਹਾਂ, ਮੇਰੇ ਸਮਝ ਨਹੀਂ ਆ ਰਹੀ ਮੈਂ ਕਿਵੇਂ ਦੀ ਕਰਾਂ, ਤੇ ਕੋਸ਼ਿਸ਼ ਕਰੂੰਗੀ ਹਨਾ। ਮੈਂ ਮੱਥਾ ਥੋੜ੍ਹਾ ਜਿਹਾ ਮਾਰ ਰਹੀ ਹਾਂ, ਤੇ ਤੁਸੀਂ ਵੀ ਥੋੜ੍ਹਾ ਜਿਹਾ ਕਰ ਲਿਆ ਕਰੋ ਹਨਾ। ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਬਲੌਗ ਨੂੰ ਚਲਾਉਣੇ ਆ ਜਦੋਂ, ਉੱਪਰ ਸੈਟਿੰਗ ਦਾ ਆਪਸ਼ਨ ਆਉਂਦਾ, ਬਲੌਗ ਜਦੋਂ ਆਪਣਾ ਚੱਲ ਰਿਹਾ ਹੁੰਦਾ, ਉੱਥੇ ਜਾ ਕੇ ਭਾਸ਼ਾ ਚੇਂਜ ਕਰ ਲਿਆ ਕਰੋ। ਬਸ ਇੱਕ ਆਪਸ਼ਨ ਓਕੇ ਕਰਨਾ ਹੁੰਦਾ, ਉੱਥੋਂ ਓਕੇ ਕਰਕੇ ਬਲੌਗ ਦੇਖ ਲਿਆ ਕਰੋ ਹਨਾ, ਜਿਹੜੇ ਭੈਣ ਭਰਾ ਪੰਜਾਬੀ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਆ ਗਿਆ ਜੀ ਆਪਣਾ ਐਂਡ ਕਰਨ। ਤੇ ਵੀਡੀਓ ਦੇਖਣ ਲਈ ਜਸ਼ਨ
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ।
ਚਲੋ ਜੀ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
Bye bye.